ਜਿਹੜਾ ਗੁਰੂ ਪਾਤਸ਼ਾਹ ਨਿਰਾਦਰ ਦੀ ਗੱਲ ਹੁੰਦੀ ਹੈ, ਕਿਸ ਤਰ੍ਹਾਂ ਦਾ ਨਿਰਾਦਰ ਪਾਇਆ ਗਿਆ?
ਕਿਉਂਕਿ ਉਹ ਭਾਵੇਂ ਸਿਰੋਂ ਮੋਨੇ ਵੀ ਆ, ਅੰਮ੍ਰਿਤਧਾਰੀ ਵੀ ਨਹੀਂ ਆ, ਪਰ ਉਹਨਾਂ ਨੂੰ ਜਾਣਕਾਰੀ ਸੀ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਇਹ ਗੱਲ ਤੇ ਅਪਮਾਨ ਹੋ ਰਿਹਾ, ਜੋੜੇ ਪਾ ਕੇ ਗੱਡੀਆਂ ਦੇ ਵਿੱਚ ਪਿਛਲੀਆਂ ਸੀਟਾਂ ਤੇ ਮਹਾਰਾਜ ਦੇ ਪਾਵਨ ਸਰੂਪ ਬਿਰਾਜਮਾਨ ਕਰਕੇ। ਜਦੋਂ ਉਹਨਾਂ ਨੇ ਇਹਨਾਂ ਨੂੰ ਬੇਨਤੀ ਕੀਤੀ, ਪਰ ਇਹਨਾਂ ਉਹਨਾਂ ਦੀ ਗੱਲ ਮੰਨੀ ਨਹੀਂ, ਫਿਰ ਉਹਨਾਂ ਸਾਡੇ ਨਾਲ ਸੰਪਰਕ ਕੀਤਾ। ਜਦੋਂ ਸਾਡੇ ਨਾਲ ਸੰਪਰਕ ਕੀਤਾ, ਅਸੀਂ ਉਹਨਾਂ ਨੂੰ ਕਿਹਾ ਕਿ ਜਦੋਂ ਐਰਕੀ ਸਮਾਂ ਆਊਗਾ, ਆਪਾਂ ਉਦੋਂ ਜਾਵਾਂਗੇ। ਆਹ ਗੱਲ ਦਾ ਸਾਨੂੰ ਪਤਾ ਲੱਗਾ ਵਾ ਤੇ ਇਹ ਗੱਲ ਸੰਗਤਾਂ ਦੇ ਸਾਹਮਣੇ ਲਿਆਉਣ ਤੋਂ ਪਹਿਲਾਂ ਤੁਸੀਂ ਸਾਨੂੰ ਆਹ ਮਸਲਾ ਸਾਡੇ ਸਾਹਮਣੇ ਆ, ਇਹ ਨਾ ਹੋਵੇ, ਤੇ ਉਹਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। 10-15 ਗੱਡੀਆਂ ਜਿਹੜੀਆਂ, 14-15 ਗੱਡੀਆਂ, ਉਹ ਪਾਠੀਆਂ ਦਾ ਲੰਗਰ ਹਾਲ ਬੋਲਦੇ ਉਹਨੂੰ, ਉੱਥੇ ਲਿਆ ਕੇ ਇਹਨਾਂ ਨੇ ਖੜੀਆਂ ਕਰ ਦਿੱਤੀਆਂ। ਉਹ ਤੇ ਸਿਰਫ ਇੱਕ ਚੌਰ ਸਾਹਿਬ ਅਗਲੇ ਪਾਵਨ ਸਰੂਪ ਤੇ ਕਰਨ ਡਿਆ ਸਿੰਘ ਤੇ ਇੱਕ ਲਾਈਨ ਦੇ ਵਿੱਚ ਪਿਛਲੇ ਸਾਈਡ ਤੇ ਕਰਨ ਡਿਆ, ਬਾਕੀ ਪਾਵਨ ਸਰੂਪ ਇਉਂ ਆ ਜਾਂਦੇ ਆ। ਤੇ ਡਰਾਈਵਰਾਂ ਨੂੰ ਵੀ ਅਸੀਂ ਬੇਨਤੀ ਕੀਤੀ, ਪਰ ਡਰਾਈਵਰਾਂ ਨੇ ਸਾਨੂੰ ਕਿਹਾ ਵੀ ਸਾਨੂੰ ਡੱਕੂਗਾ ਕੌਣ, ਅਸੀਂ ਜੋੜੇ ਪਾ ਕੇ ਜਾਵਾਂਗੇ। ਪ੍ਰਸ਼ਾਸਨ ਨੇ ਸਾਡੇ ਤੇ ਦਬਾਅ ਬਣਾ ਕੇ ਸਾਡੀਆਂ ਗੱਡੀਆਂ ਦੇ ਅਗਾੜੀ ਗੱਡੀਆਂ ਲਾ ਕੇ ਪੁਲਿਸ ਪ੍ਰਸ਼ਾਸਨ ਨੇ, SHO ਨੇ, DSP ਨੇ ਸਾਨੂੰ ਰੋਕ ਲਿਆ ਸਾਈਡ ਤੇ, ਉਹਨਾਂ ਨੂੰ ਕੱਢ ਦਿੱਤਾ ਗਿਆ।
nanaksar kaleran ਜਥੇਬੰਦੀ ਦੇ ਆਗੂਆਂ ਨਾਲ, ਜਿਵੇਂ ਸੰਤ ਬਾਬਾ ਕਾਲਾ ਸਿੰਘ, ਲੱਖਾ ਸਿੰਘ ਜੀ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ?
ਗੱਲਬਾਤ ਕਰਨ ਵਾਸਤੇ ਭਾਈ ਸਾਹਿਬ ਜੀ, ਉਹਨਾਂ ਨੇ ਸਾਨੂੰ ਸਮਾਂ ਨਹੀਂ ਦਿੱਤਾ, ਉਹ ਤੇ ਸਾਡੇ ਗਲ ਪੈਂਦੇ ਆ। ਸਾਡੇ ਸਿੰਘ ਲੱਗੇ ਆ, ਉਹ ਗੱਲ ਦਾ ਅਸੀਂ ਅੱਜ ਅਜੇ ਜਨਤਕ ਨਹੀਂ ਕਰ ਸਕਦੇ ਗੱਲ। ਅਸੀਂ ਇਕੱਲੇ ਬਹਿ ਕੇ ਉਹਨਾਂ ਦੇ ਨਾਲ ਨਹੀਂ ਮਸਲਾ ਕਰਨਾ ਚਾਹੁੰਦੇ, ਜੇ ਇਕੱਲੇ ਵੀ ਬਹਿ ਕੇ ਕਰੀਏ, ਕਮ ਸੇ ਕਮ ਜਨਤਕ ਹੋਵੇ। ਸੰਗਤਾਂ ਦੀ ਸੰਤੁਸ਼ਟੀ ਕਰਾਉਣ ਕਿ ਕਿਵੇਂ ਇਹ ਜਿਹੜੇ ਪਾਵਨ ਸਰੂਪ ਜਿਹੜੇ ਉੱਥੇ ਲਿਆਂਦੇ ਗਏ ਆ, ਕਿਉਂ ਅਪਮਾਨ ਹੋਇਆ।
ਜਿਹੜੇ ਗੁਰੂ ਵਾਸਤੇ ਉਹ ਸਤਿਕਾਰ ਕਰਨ ਵਾਸਤੇ ਜ਼ਮੀਨ 'ਚ ਟੋਆ ਪੁੱਟ ਕੇ ਬੈਠਦੇ ਸੀ, ਤੇ ਇਹ ਉਹ ਗੁਰੂ ਸਾਹਿਬ ਤੋਂ ਆਪ ਉੱਪਰ ਬਣ ਗਏ ਨੇ।
ਉਹ ਕਹਿੰਦਾ ਵੀ 20-22 ਲੱਖ ਦਾ ਸੰਗਤ ਦਾ ਇਕੱਠ ਹੁੰਦਾ, 20-22 ਲੱਖ ਦੀ ਸੰਗਤ ਦੇ ਵਿੱਚੋਂ ਕੀ ਗੱਲ ਕੋਈ 100 ਬੰਦਾ ਵੀ ਨਹੀਂ ਮਿਲਿਆ ਮਹਾਰਾਜ ਨੂੰ ਤੋਰਨ ਵਾਸਤੇ? ਪੁਲਿਸ ਵੀ ਆ ਜਿਹੜੀ ਇਹਨਾਂ ਦੇ ਦਬਾਅ 'ਚ ਆ।
ਆਵਾਜ਼ ਉਠਾਉਣ ਦੇ ਬਾਅਦ ਇਹਨਾਂ ਨੇ ਉਹਨਾਂ ਨੂੰ ਦਬਕੇ ਮਾਰੇ, ਇੱਥੋਂ ਤੱਕ ਗੰਦੀਆਂ ਗਾਲਾਂ ਕੱਢੀਆਂ ਗਈਆਂ। ਫਿਰ ਉਦੋਂ ਬਾਅਦ ਉਹਨਾਂ ਸਾਡੇ ਨਾਲ ਸੰਪਰਕ ਕੀਤਾ, ਅਸੀਂ ਇੱਥੇ ਆਏ ਹਾਂ ਜਦੋਂ ਸਾਡੇ ਨਾਲ ਉੱਚਾ ਨੀਵਾਂ ਬੋਲੇ।
ਪਲੀਜ਼ ਇਹਨੂੰ ਬੰਦ ਕਰ।
ਨਹੀਂ ਯਾਰ ਭਾਜੀ, ਫਿਰ ਕੀ ਆ, ਇਹ ਸਾਰੇ ਬਣਾਉਂਦੇ, ਉਹ ਤੁਹਾਡੇ ਨਾਲ ਦੇ ਸਿੰਘ ਬਣਾਉਂਦੇ ਬਾਬਾ ਜੀ, ਸਾਰੇ ਬਣਾਉਂਦੇ ਕੋਈ ਬਣੀ ਜਾਣੀਆਂ ਬਾਬਾ ਜੀ। ਓਹੋ, ਉਹ ਸ਼ਾਂਤੀ ਰੱਖੋ, ਅਸੀਂ ਤਾਂ ਭਰਾਵਾ ਹੱਥ ਬੰਨ੍ਹਦੇ ਆ ਤੁਹਾਡੇ ਮੂਹਰੇ। ਤੇ ਅਸੀਂ ਇਹੋ ਜਿਹੀ ਨਹੀਂ ਵੀ ਕਿਸੇ ਦੀ ਮਿੱਟੀ ਪਲੀਤ ਕਰਨੀ ਆ, ਝੱਗਾ ਚੁੱਕਾਂਗੇ ਤੇ ਢਿੱਡ ਤੇ ਸਾਡਾ ਨੰਗਾ ਹੋਣਾ, ਅਸੀਂ ਨਹੀਂ ਹਾਂ ਚਾਹੁੰਦੇ।
ਪਿਛਲੇ ਦਿਨੀ ਇੱਕ nanaksar kaleran ਤੋਂ ਵੀਡੀਓ ਸਾਹਮਣੇ ਆਉਂਦੀ ਹੈ ਕਿ ਉੱਥੇ ਬਰਸੀ ਸਮਾਗਮ ਜਿਹੜਾ ਹੋ ਰਿਹਾ ਸੀਗਾ ਭਾਦਰੋਂ ਦੇ ਮਹੀਨੇ ਦੇ ਵਿੱਚ, ਹਰ ਸਾਲ ਦੀ ਤਰ੍ਹਾਂ ਜਿਹੜਾ ਉੱਥੇ ਬਰਸੀ ਸਮਾਗਮ ਹੁੰਦਾ ਹੈ। ਉੱਥੇ ਗੁਰੂ ਪਾਤਸ਼ਾਹ ਦੇ ਜਿਹੜੇ ਸਰੂਪ ਆ, ਜਦੋਂ ਅਖੰਡ ਪਾਠ ਦੀ ਸਮਾਪਤੀ ਤੋਂ ਬਾਅਦ ਜਿਹੜੇ ਉਹ ਲਿਜਾਏ ਜਾ ਰਹੇ ਹੁੰਦੇ ਤੇ satkar committee ਦੇ ਕੋਈ ਸਿੰਘ ਪਹੁੰਚਦੇ ਆ ਤੇ ਉਹਨਾਂ ਦੇ ਵੱਲੋਂ ਉਸ ਚੀਜ਼ ਨੂੰ ਜਨਤਕ ਕੀਤਾ ਜਾਂਦਾ ਕਿ ਉਹ ਗੱਡੀਆਂ ਦੇ ਵਿੱਚ ਰੱਖ ਕੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਇਕੱਲਾ ਇਕੱਲਾ ਜਣਾ ਆਉਂਦਾ ਹੈ ਤੇ ਗੁਰੂ ਪਾਤਸ਼ਾਹ ਦੇ ਸਰੂਪ ਲੈ ਕੇ ਜਾਂਦਾ। ਉਹਨਾਂ ਗੱਡੀਆਂ ਦੇ ਵਿੱਚੋਂ ਜੁੱਤੇ ਵੀ ਨਿਕਲੇ ਤੇ ਨਾ ਤਾਂ ਉੱਥੇ ਕਮਰ ਕੱਸੇ ਵਾਲਾ, ਨਾ ਚੌਰ ਸਾਹਿਬ ਵਾਲਾ, ਨਾ ਜਲ ਦੀ ਸੇਵਾ, ਕਿਸੇ ਵੀ ਤਰ੍ਹਾਂ ਦੀ ਜਿਹੜੀ ਸੇਵਾ ਜਾਂ ਪੰਜ ਸਿੰਘਾਂ ਦੀ ਜਿਹੜੀ ਸੇਵਾ ਇੱਕ ਗੱਡੀ 'ਚ ਹੋਣੀ ਚਾਹੀਦੀ ਆ, ਉਹ ਕਿਸੇ ਵੀ ਤਰ੍ਹਾਂ ਦੀ ਜਿਹੜੀ ਸੇਵਾ ਨਜ਼ਰ ਨਹੀਂ ਆਉਂਦੀ। ਇਸ ਚੀਜ਼ ਨੂੰ ਲੈ ਕੇ ਕਾਫੀ ਖੱਲਰ ਪਿਆ, ਉਸ ਚੀਜ਼ ਦੀਆਂ ਵੀਡੀਓ ਸਾਹਮਣੇ ਆਈਆਂ। ਉਸ ਤੋਂ ਬਾਅਦ ਡੇਰੇ ਨਾਲ ਸੰਬੰਧਿਤ, nanaksar kaleran ਨਾਲ ਸੰਬੰਧਿਤ ਆਗੂਆਂ ਦੇ ਵੱਲੋਂ ਇਹ ਚੀਜ਼ ਨੂੰ ਮਾਫੀ ਕਰਾਰ ਵੀ ਦਿੱਤਾ ਗਿਆ, ਪਰ ਉਸ ਤੋਂ ਬਾਅਦ ਇੱਕ ਹੋਰ ਅੱਜ ਜਿਹੜਾ ਵਰਸ਼ਨ ਆਉਂਦਾ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸੰਤ ਗੁਰਜੀਤ ਸਿੰਘ ਦੀ ਜ਼ਿੰਮੇਵਾਰੀ ਸੀ ਜਿਹੜੀ ਉਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ ਗਈ। ਆਪਾਂ ਗੱਲਬਾਤ ਕਰਾਂਗੇ, ਸਾਰੇ ਜਥੇਬੰਦੀ ਦੇ ਆਗੂ ਮੌਜੂਦ ਨੇ ਜਿਹੜੇ ਉਸ ਦਿਨ ਉੱਥੇ ਜਾ ਕੇ ਜਿਨ੍ਹਾਂ ਦੇ ਵੱਲੋਂ ਇਸ ਚੀਜ਼ ਦੀ ਜਾਂਚ ਪੜਤਾਲ ਕੀਤੀ ਗਈ ਕਿ ਉੱਥੇ ਅਸਲ ਦੇ ਵਿੱਚ ਹੋਇਆ ਕੀ ਸੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਸ਼ੁਭ ਨਾਮ ਤੁਹਾਡਾ?
ਤਰਲੋਚਨ ਸਿੰਘ ਸੋਹਲ, ਸ੍ਰੀ ਗੁਰੂ ਗ੍ਰੰਥ ਸਾਹਿਬ satkar committee ਦਾ ਸੇਵਾਦਾਰ ਜੀ।
ਤਰਲੋਚਨ ਸਿੰਘ ਸੋਹਲ ਜੀ, ਜਿਹੜੀ ਉਸ ਦਿਨ ਮਾਮਲਾ ਹੋਇਆ ਅਸਲ ਦੇ ਵਿੱਚ ਹੁੰਦਾ ਕੀ ਹੈ, ਤੁਹਾਨੂੰ ਜਾਣਕਾਰੀ ਕਦੋਂ ਮਿਲਦੀ ਹੈ ਤੇ ਉੱਥੇ ਹੋਇਆ ਕੀ ਹੈ? ਜਿਹੜਾ ਗੁਰੂ ਪਾਤਸ਼ਾਹ ਨਿਰਾਦਰ ਦੀ ਗੱਲ ਹੁੰਦੀ ਹੈ, ਕਿਸ ਤਰ੍ਹਾਂ ਦਾ ਨਿਰਾਦਰ ਪਾਇਆ ਗਿਆ?
ਸਾਨੂੰ ਉਹਦੀ ਜਾਣਕਾਰੀ ਪਿਛਲੇ ਸਾਲ ਜਦੋਂ ਬਾਬਾ ਨਾਨਕ ਸਿੰਘ ਦੀ ਬਰਸ਼ੀ ਸੀਗੀ ਤੇ ਉਦੋਂ ਬਰਸ਼ੀ ਵਾਲੇ ਦਿਨ ਇੱਥੋਂ ਦੇ ਜਿਹੜੇ ਲੰਗਰ 'ਚ ਸੇਵਾ ਕਰਨ ਵਾਲੇ ਸੇਵਾਦਾਰ ਆ, ਉਹਨਾਂ ਨੇ ਇਹਨਾਂ ਨੂੰ ਕਿਹਾ, ਕਿਉਂਕਿ ਉਹ ਭਾਵੇਂ ਸਿਰੋਂ ਮੋਨੇ ਵੀ ਆ, ਅੰਮ੍ਰਿਤਧਾਰੀ ਵੀ ਨਹੀਂ ਆ, ਪਰ ਉਹਨਾਂ ਨੂੰ ਜਾਣਕਾਰੀ ਸੀ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਇਹ ਗੱਲ ਤੇ ਅਪਮਾਨ ਹੋ ਰਿਹਾ, ਜੋੜੇ ਪਾ ਕੇ ਗੱਡੀਆਂ ਦੇ ਵਿੱਚ ਪਿਛਲੀਆਂ ਸੀਟਾਂ ਤੇ ਮਹਾਰਾਜ ਦੇ ਪਾਵਨ ਸਰੂਪ ਬਿਰਾਜਮਾਨ ਕਰਕੇ, ਦੋ ਦੋ ਤਿੰਨ ਤਿੰਨ ਪਾਵਨ ਸਰੂਪ ਬਿਰਾਜਮਾਨ ਕਰਕੇ ਇੱਕੋ ਇੱਕੋ ਬੰਦਾ ਗੱਡੀਆਂ ਜਿਹੜੀਆਂ ਉਹ ਚਲਾ ਕੇ ਲੁਧਿਆਣੇ ਵੱਲ ਨੂੰ ਖੜਦਾ ਹੈ। ਉਹਨਾਂ ਨੇ ਪਿਛਲੀ ਵਾਰ ਇਹਨਾਂ ਦੇ ਜਿਹੜੇ ਉੱਥੇ ਪ੍ਰਬੰਧਕ ਆ ਉਹਨਾਂ ਨੂੰ ਬੇਨਤੀ ਕੀਤੀ ਤੇ ਇਹਨਾਂ ਨੇ ਮੰਨੀ ਨਾ। ਉਸ ਤੋਂ ਬਾਅਦ ਉਹਨਾਂ ਨੇ ਪਿਛਲੇ ਸਾਲ ਹਾਂਜੀ, ਪਿਛਲੇ ਸਾਲ ਹੋਇਆ।
ਇਹ ਪਿਛਲੇ ਸਾਲ ਵੀ ਹੋਇਆ, ਮਤਲਬ ਹਰ ਸਾਲ ਦੀ ਤਰ੍ਹਾਂ ਹੁੰਦਾ।
ਪਿਛਲੇ ਸਾਲ ਜਦੋਂ ਇਹ ਸਾਡੇ ਕੋਲ ਗੱਲ ਆਈ, ਪਰ ਉਦੋਂ ਇਹ ਸਮਾਂ ਬੀਤ ਚੁੱਕਾ ਸੀਗਾ।
ਹੂੰ
ਜਦੋਂ ਉਹਨਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਪਰ ਇਹਨਾਂ ਉਹਨਾਂ ਦੀ ਗੱਲ ਮੰਨੀ ਨਹੀਂ, ਫਿਰ ਉਹਨਾਂ ਸਾਡੇ ਨਾਲ ਸੰਪਰਕ ਕੀਤਾ। ਜਦੋਂ ਸਾਡੇ ਨਾਲ ਸੰਪਰਕ ਕੀਤਾ, ਅਸੀਂ ਉਹਨਾਂ ਨੂੰ ਕਿਹਾ ਕਿ ਜਦੋਂ ਐਰਕੀ ਸਮਾਂ ਆਊਗਾ ਆਪਾਂ ਉਦੋਂ ਜਾਵਾਂਗੇ।
ਹੂੰ
ਜਿੱਦਣ ਬਰਸ਼ੀ ਵਾਲਾ ਦਿਨ ਸੀਗਾ ਉਦੋਂ ਅਸੀਂ ਸਵੇਰੇ ਸਾਰੇ ਜਿੰਨੇ ਵੀ ਸਿੰਘ ਆ ਤਰਨਤਾਰਨ ਸਾਹਿਬ ਤੋਂ, ਰਾਜਾ ਵਾ, ਇੱਧਰੋਂ ਇਲਾਕੇ ਦੇ ਕੋਈ ਸਿੰਘ, ਅਸੀਂ ਇੱਥੇ ਪਹੁੰਚੇ ਆ।
ਹੂੰ ਤੁਸੀਂ ਮਾਝੇ ਤੋਂ ਚੱਲ ਕੇ ਆਏ
ਪਹੁੰਚ ਕੇ ਇੱਥੇ ਕੁਲਦੀਪ, ਹਾਂਜੀ ਮਾਝੇ ਤੋਂ ਚੱਲ ਕੇ ਅਸੀਂ, ਤਰਨਤਾਰਨ ਜ਼ਿਲ੍ਹਾ ਵਾ, ਕੋ ਅੰਮ੍ਰਿਤਸਰ ਤੋਂ ਆਏ ਸਿੰਘ।
ਜੀ।
ਤੇ ਅਸੀਂ ਆਣ ਕੇ ਇੱਥੇ ਤੇ ਉਹ ਜਿਹੜੇ ਸਿੰਘ ਇੱਥੇ 5-7 ਦਿਨ ਤੋਂ ਸੇਵਾ ਕਰਦੇ ਸੀ ਲੰਗਰ ਦੇ ਵਿੱਚ, ਉਹਨਾਂ ਨੂੰ ਵੀ ਨਾਲ ਲਿਆ। ਉਹਨਾਂ ਨੇ ਹੀ ਸਾਨੂੰ ਜਾਣਕਾਰੀ ਦਿੱਤੀ ਤੇ ਵੇਖਿਆ ਅਸੀਂ ਜਾ ਕੇ, ਤੇ ਅਸੀਂ ਵੇਖ ਕੇ ਤੇ ਉੱਥੇ ਕੋਈ ਕੁਲਦੀਪ ਸਿੰਘ ਨਾਂ ਦਾ ਇੱਕ ਇਹਨਾਂ ਦਾ ਜ਼ਿੰਮੇਵਾਰ ਬੰਦਾ ਵਾ, ਜਿਹੜਾ ਪਾਠੀਆਂ ਦੀ ਡਿਊਟੀ ਲਾਉਂਦਾ, ਜਿਹੜਾ ਅਲੌਸਮੈਂਟ ਕਰਦਾ ਵਾ ਕਿ ਫਲਾਨੇ ਨੰਬਰ ਦਾ ਪਾਠ ਜਿਹੜਾ ਇੰਨੇ ਨੰਬਰ ਤੇ ਫਲਾਨੇ ਪਾਠੀਆਂ ਦੀ ਡਿਊਟੀ ਆ, ਉਹ ਜਿਹੜਾ ਡਿਊਟੀਆਂ ਲਾਉਂਦਾ ਵਾ ਪਾਠੀਆਂ ਦੀਆਂ, ਉਹਦਾ ਨਾਂ ਕੁਲਦੀਪ ਸਿੰਘ ਆ।
ਹੂੰ ਹੂੰ
ਅਸੀਂ ਉਹਨੂੰ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ ਜਿਹੜਾ ਮਸਲਾ ਇੱਥੇ ਗੁਰੂ ਸਾਹਿਬ ਦਾ ਐਵੇਂ ਐਵੇਂ ਹੁੰਦਾ ਵਾ, ਸਾਨੂੰ ਪਤਾ ਲੱਗਾ ਕਿ ਬਾਬਾ ਨੰਦ ਸਿੰਘ ਜੀ ਦਾ ਜਿਹੜਾ ਇਹ ਅਸਥਾਨ ਆ nanaksar kaleran, ਇਹ ਇੱਕ ਭਗਤੀ ਦਾ ਸਥਾਨ ਆ। ਇੱਥੇ ਗੁਰੂ ਸਾਹਿਬ ਦੀ ਸੇਵਾ ਕੀਤੀ ਜਾਂਦੀ ਆ, ਨਾ ਕਿ ਸੰਗਤ ਦੇ ਵਿੱਚ ਕੋਈ ਮਾੜੀ ਗੱਲ ਜਾਵੇ। ਤੇ ਗੁਰੂ ਸਾਹਿਬ ਦਾ ਮਾਣ ਸਤਿਕਾਰ ਤੇ ਇੱਥੇ ਬਹੁਤ ਹੁੰਦਾ, ਪਰ ਆਹ ਗੱਲ ਦਾ ਸਾਨੂੰ ਪਤਾ ਲੱਗਾ ਵਾ ਤੇ ਇਹ ਗੱਲ ਸੰਗਤਾਂ ਦੇ ਸਾਹਮਣੇ ਲਿਆਉਣ ਤੋਂ ਪਹਿਲਾਂ ਤੁਸੀਂ ਸਾਨੂੰ ਆਹ ਮਸਲਾ ਸਾਡੇ ਸਾਹਮਣੇ ਆ, ਇਹ ਨਾ ਹੋਵੇ। ਤੇ ਉਹਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਉਹਨੇ ਕਿਹਾ ਕਿ ਇਹ ਗੱਲ ਨਹੀਂ ਹੁੰਦੀ, ਬਿਲਕੁਲ ਨਹੀਂ ਹੁੰਦੀ, ਜੇ ਹੋਊ ਤੇ ਅਸੀਂ ਰੋਕਾਂਗੇ। ਉਦੋਂ ਬਾਅਦ ਕੀ ਹੋਇਆ ਵਾ, ਉਦੋਂ ਬਾਅਦ ਮਹਾਰਾਜ ਦੇ ਪਾਵਨ ਸਰੂਪ ਜਿਹੜੇ ਆ ਉਹ ਅਸੀਂ ਉੱਥੇ ਵੇਟ ਕਰਦੇ ਰਹੇ ਸਵੇਰ ਤੋਂ ਸ਼ਾਮਾਂ ਤੱਕ। ਜਦ ਮੌਕੇ ਤੇ ਹੋਣਾ ਸਾਨੂੰ ਪਤਾ ਸੀਗਾ।
ਮਤਲਬ ਤੁਸੀਂ ਮੌਕੇ ਤੇ ਪਹੁੰਚ ਚੁੱਕੇ ਸੀ, ਤੁਹਾਨੂੰ ਪਤਾ ਸੀ ਇਹ ਕੁਝ ਹੋਣਾ?
ਤੇ ਉਦੋਂ ਬਾਅਦ ਅਸੀਂ ਉੱਥੇ ਬੈਠ ਗਏ ਆ, ਉਡੀਕ ਕਰਦੇ ਰਹੇ ਆ। 2 ਤੋਂ 3 ਵਜੇ ਦੇ ਵਿੱਚ ਇਹਨਾਂ ਨੇ ਉਹ ਜਿਹੜੀਆਂ ਗੱਡੀਆਂ ਵਾ 15 10 15 ਗੱਡੀਆਂ ਜਿਹੜੀਆਂ 15 14 15 ਗੱਡੀਆਂ, ਉਹ ਪਾਠੀਆਂ ਦਾ ਲੰਗਰ ਹਾਲ ਬੋਲਦੇ ਉਹਨੂੰ, ਉੱਥੇ ਲਿਆ ਕੇ ਇਹਨਾਂ ਨੇ ਖੜੀਆਂ ਕਰ ਦਿੱਤੀਆਂ। ਖੜੀਆਂ ਕਰ ਦਿੱਤੀਆਂ ਤੇ ਅਸੀਂ ਵੀ ਉੱਥੇ ਮੌਜੂਦ ਆ ਸਾਰੇ। ਉਦੋਂ ਬਾਅਦ ਮਹਾਰਾਜ ਦੇ ਪਾਵਨ ਸਰੂਪ ਜਿਹੜੇ ਆ ਉਹ 25 30 ਦੇ ਗਿਣਤੀ ਦੇ ਵਿੱਚ ਹੋ ਸਕਦੇ, ਵੱਧ ਵੀ ਹੋਣ, ਕਾਫੀ ਗਿਣਤੀ ਦੇ ਵਿੱਚ ਮਹਾਰਾਜ ਦੇ ਪਾਵਨ ਸਰੂਪ ਆਉਂਦੇ ਆ। ਉਹ ਤੇ ਸਿਰਫ ਇੱਕ ਚੌਰ ਸਾਹਿਬ ਅਗਲੇ ਪਾਵਨ ਸਰੂਪ ਤੇ ਕਰਨ ਡਿਆ ਸਿੰਘ ਤੇ ਇੱਕ ਲਾਈਨ ਦੇ ਵਿੱਚ ਪਿਛਲੇ ਸਾਈਡ ਤੇ ਕਰਨ ਡਿਆ, ਬਾਕੀ ਪਾਵਨ ਸਰੂਪ ਇਉਂ ਆ ਜਾਂਦੇ ਆ, ਲੈ ਕੇ ਆਉਂਦੇ ਆ। ਸਾਨੂੰ ਇਹ ਗੱਲ ਦਾ ਤੇ ਪਤਾ ਨਹੀਂ, ਅਸੀਂ ਬਹੁਤ ਹੈਰਾਨ ਹੋ ਗਏ ਕਿ ਜਿੱਥੇ ਇਹਨਾਂ ਦੇ ਜਿਹੜੇ ਇਹ ਸਾਧੂ ਮਹਾਤਮਾ ਜਿੰਨੇ ਆ, ਬਾਬਾ ਲੱਖਾ ਸਿੰਘ, ਬਾਬਾ ਕਾਲਾ ਸਿੰਘ ਜਾਂ ਇਹਨਾਂ ਦੇ ਹੋਰ ਛੋਟੇ-ਮੋਟੇ ਵੀ ਸਾਧੂ ਆ, ਉਹਨਾਂ ਦੇ ਨਾਲ ਤਾਂ ਇੱਕ ਜਣੇ ਦੇ ਨਾਲ 5-5 6-6 ਗੜਵਈ ਤੁਰੇ ਫਿਰਦੇ ਆ ਗੱਡੀਆਂ ਦੇ ਵਿੱਚ। ਇਹਨਾਂ ਦੇ ਤੇ ਆਪਣੇ ਪ੍ਰਬੰਧ ਵਾਸਤੇ ਤੇ ਬਹੁਤ ਆ, ਪਰ ਜਦੋਂ ਵੇਖਿਆ ਤੇ ਗੁਰੂ ਸਾਹਿਬਾਂ ਦੇ ਨਾਲ ਕੋਈ ਵੀ ਨਾ। ਤੇ ਇਹਨਾਂ ਨੇ ਫਿਰ ਉਹ ਜੋੜਿਆਂ ਸਮੇਤ ਹੀ ਗੱਡੀਆਂ ਦੇ ਵਿੱਚ ਜੋੜੇ ਵੀ ਹੈਗੇ ਸੀਗੇ ਤੇ ਡਰਾਈਵਰਾਂ ਨੂੰ ਵੀ ਅਸੀਂ ਬੇਨਤੀ ਕੀਤੀ, ਪਰ ਡਰਾਈਵਰਾਂ ਨੇ ਸਾਨੂੰ ਕਿਹਾ ਵੀ ਸਾਨੂੰ ਡੱਕੂਗਾ ਕੌਣ, ਅਸੀਂ ਜੋੜੇ ਪਾ ਕੇ ਜਾਵਾਂਗੇ। ਇਹ ਸਾਡੇ ਨਾਲ ਉਹਨਾਂ ਨੇ ਬਹਿਸ ਕੀਤੀ।
ਇਸ ਚੀਜ਼ ਦੀ ਰਿਕਾਰਡਿੰਗ ਹੋਈ?
ਹਾਂਜੀ, ਸਾਡੇ ਕੋਲ ਸਾਰੀਆਂ ਵੀਡੀਓ ਆ ਜੀ, ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ, ਬਹੁਤ ਜ਼ਿਆਦੀਆਂ, ਸਾਰੀਆਂ ਸਾਰੀ ਕਵਰੇਜ ਕੀਤੀ ਅਸੀਂ।
ਵੀਡੀਓ ਰਿਕਾਰਡਿੰਗ ਹੈ?
ਉਸ ਤੋਂ ਬਾਅਦ ਅਸੀਂ ਫਿਰ ਉਸ ਬਾਬੇ ਨੂੰ ਜਾ ਕੇ ਕੁਲਦੀਪ ਸਿੰਘ ਨੂੰ ਕਿਹਾ ਕਿ ਵੇਖੋ ਕੀ ਬਣ ਰਿਹਾ, ਅਸੀਂ ਤੁਹਾਨੂੰ ਵਿਖਾਉਣੇ ਆ। ਉਹਨੇ ਉੱਥੋਂ ਪਤਾ ਨਹੀਂ ਕਿਹੜੇ ਨੂੰ ਕਿਹਾ, ਜਦੋਂ ਉੱਥੇ ਸਾਡੇ ਹੀ ਸਿੰਘ ਜਿਹੜੇ ਆ ਅਸੀਂ ਖਿਲਰੇ ਪੁੱਲਰੇ ਸੀਗੇ, ਉਹ ਸਾਨੂੰ ਹੀ ਆਣ ਕੇ ਕਹੀ ਜਾਂਦੇ ਆ ਜੋੜਾ ਪਾ ਕੇ ਨਾ ਗੁਰੂ ਗ੍ਰੰਥ ਸਾਹਿਬ ਪਈ ਗੱਡੀ 'ਚ। ਸਾਨੂੰ ਮੈਨੂੰ ਖੁਦ ਆਣ ਕੇ ਕਹੀ ਜਾਂਦਾ ਵੀ ਵੇਖਿਓ ਭਾਈ ਜੋੜਾ ਪਾ ਕੇ ਨਾ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਇਓ।
ਕੌਣ ਕਹਿ ਰਿਹਾ ਹੈ?
ਉਹ ਉਹਨਾਂ ਦੇ ਪ੍ਰਬੰਧਕ ਕਹਿ ਰਹੇ ਆ ਜਿਨ੍ਹਾਂ ਨੇ, ਹਾਂ, ਇੱਕ ਕੋਈ ਡਾਕਟਰ, ਇੱਕ ਡਾਕਟਰ ਕਹਿੰਦੇ ਆ, ਦਾੜੀ ਕਾਲੀ ਕਰਦਾ ਉਹ, ਉਹਨੂੰ ਡਾਕਟਰ ਕਹਿੰਦੇ ਆ।
ਪ੍ਰਬੰਧਕ nanaksar kaleran ਨਾਲ ਸੰਬੰਧਿਤ।
ਉਹ ਆਣ ਕੇ ਸਾਨੂੰ ਹੀ ਪੁੱਛੀ ਜਾਂਦੇ ਆ ਵੀ ਤੁਸੀਂ ਜੋੜੇ ਨਾ ਪਾ ਕੇ। ਉਹਨਾਂ ਨੂੰ ਇਹ ਨਹੀਂ ਪਤਾ ਲੱਗਣ ਡਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਆ।
ਇੱਥੇ ਇੱਕ ਸਵਾਲ ਖੜਾ ਹੁੰਦਾ ਹੈ, ਤੁਹਾਡੀ ਗੱਲ ਟੋਕ ਰਿਹਾ, ਤੁਹਾਡੀ ਚੱਲ ਰਹੀ ਸੀਗੀ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ ਉਹ ਆਏ ਕਿੱਥੋਂ ਸੀ ਜਾਂ ਉਸ ਦਿਨ ਉਹ ਜਾ ਕਿੱਥੇ ਰਹੇ ਸੀਗੇ? ਜਿਹੜੀਆਂ ਗੱਡੀਆਂ ਦੇ ਵਿੱਚ ਗਏ ਉਹ ਪਹੁੰਚੇ ਕਿੱਥੇ ਆ? ਕੀ ਉਹ ਘਰਾਂ ਨੂੰ ਗਏ ਆ ਜਾਂ ਜਦੋਂ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ ਉਹ ਆਏ ਕਿੱਥੋਂ ਸੀਗੇ?
ਇਹ ਤਾਂ ਇਹੀ ਦੱਸ ਸਕਦੇ ਆ ਨਾ ਜਿਹੜੇ ਜ਼ਿੰਮੇਵਾਰ ਆ ਡੇਰੇ ਦੇ, ਹੁਣ ਤੇ ਆਪਣਾ ਪੱਲਾ ਝਾੜੀ ਜਾਂਦੇ ਆ। ਇਹ ਹੁਣ ਆਪਣਾ ਬਾਬਾ ਲੱਖਾ ਸਿੰਘ ਜੀ ਤੇ ਬਾਬਾ ਕਾਲਾ ਸਿੰਘ ਜੀ, ਜਿਹੜੇ ਜਿਹੜੇ ਜ਼ਿੰਮੇਵਾਰ ਆ, ਇਹ ਆਪਣਾ ਪੱਲਾ ਝਾੜ ਕੇ ਤੇ ਦੂਜਿਆਂ ਦੇ ਸਿਰ ਸੁੱਟੀ ਜਾਂਦੇ ਆ। ਕਦੀ ਕਹਿੰਦੇ ਆ, ਪਹਿਲਾਂ ਤੇ ਗੋਲ-ਮੋਲ ਬਿਆਨ ਦਿੱਤਾ ਇਹਨਾਂ ਨੇ ਇੱਕ ਵੀ ਉਹ ਹੋਰ ਬੰਦੇ ਸੀਗੀ, ਸਾਡਾ ਕੋਈ ਕਸੂਰ ਨਹੀਂ। ਜਦੋਂ ਤੁਸੀਂ ਜ਼ਿੰਮੇਵਾਰ ਆ ਡੇਰੇ ਦੇ, ਇਹ ਤੁਸੀਂ ਦੱਸਣਾ। ਅਸੀਂ ਤਾਂ ਜੋ ਜਾਣਕਾਰੀ ਉੱਥੇ ਆਣ ਕੇ ਇਕੱਠੀ ਕੀਤੀ, ਉਦੋਂ ਬਾਅਦ ਅਸੀਂ ਪਾਵਨ ਸਰੂਪਾਂ ਦੇ ਨਾਲ ਜਾਣਾ ਸੀਗਾ, ਅਸੀਂ ਰੋਕਣਾ ਵੀ ਸੀਗਾ ਉਹਨਾਂ ਨੂੰ, ਪਰ ਪ੍ਰਸ਼ਾਸਨ ਨੇ ਸਾਡੇ ਤੇ ਦਬਾਅ ਬਣਾ ਕੇ ਸਾਡੀਆਂ ਗੱਡੀਆਂ ਤੇ ਅਗਾੜੀ ਗੱਡੀਆਂ ਲਾ ਕੇ ਪੁਲਿਸ ਪ੍ਰਸ਼ਾਸਨ ਨੇ, SHO ਨੇ, DSP ਨੇ ਸਾਨੂੰ ਰੋਕ ਲਿਆ ਸਾਈਡ ਤੇ, ਉਹਨਾਂ ਨੂੰ ਕੱਢ ਦਿੱਤਾ ਗਿਆ। ਅਸੀਂ ਉੱਥੇ ਜਾ ਨਹੀਂ ਸਕੇ। ਇਹਦੀ ਜ਼ਿੰਮੇਵਾਰੀ ਤਾਂ ਇਹਨਾਂ ਦੀ ਆ ਕਿ ਮਹਾਰਾਜ ਦੇ ਪਾਵਨ ਸਰੂਪ ਕਿੱਥੋਂ ਆਏ ਤੇ ਕਿੱਥੇ ਗਏ, ਇਹ ਤਾਂ ਇਹੀ ਦੱਸ ਸਕਦੇ ਆ।
ਕੀ ਤੁਹਾਨੂੰ ਲੱਗਦਾ ਸੀ ਉਸ ਗੱਡੀਆਂ ਦੇ ਵਿੱਚ ਜਿਹੜੇ ਮਹਾਰਾਜ ਦੇ ਸਰੂਪ ਲਿਜਾਏ ਗਏ ਉਹਨਾਂ ਦਾ ਸਤਿਕਾਰ ਨਹੀਂ ਹੋਇਆ?
ਬਿਲਕੁਲ ਜੀ, ਮੈਂ ਤੇ ਉਹ ਗੱਲ ਕਹਿ ਰਿਹਾ, ਸਾਡੇ ਕੋਲ ਵੀਡੀਓਗ੍ਰਾਫਰੀ ਆ ਕਿ ਜੋੜੇ ਪਾਏ, ਜੋੜੇ ਅਸੀਂ ਇਹਨਾਂ ਦੇ ਗੱਡੀਆਂ ਚੋਂ ਕਢਾਏ ਆ ਮੌਕੇ ਤੇ, ਸਾਡੇ ਕੋਲ ਵੀਡੀਓਗ੍ਰਾਫਰੀ ਆ। ਉਸ ਤੋਂ ਬਾਅਦ ਕੀ ਹੁੰਦਾ ਕਿ ਮਹਾਰਾਜ ਦੇ ਪਾਵਨ ਸਰੂਪ ਜਿਹੜੇ ਆ ਉਹ ਦੋ ਦੋ ਤਿੰਨ ਤਿੰਨ ਪਿਛਲੀਆਂ ਸੀਟਾਂ ਤੇ ਬਿਰਾਜਮਾਨ ਕੀਤੇ ਜਾਂਦੇ ਆ। ਗਾਰਡਲੀਆਂ ਸੀਟਾਂ ਦੇ ਬਹੁਤ ਗੱਡੀਆਂ ਦੇ ਵਿੱਚ ਤੇ ਇਹੋ ਜਿਹੇ ਬੰਦੇ ਆ ਕਿ ਜਿਨ੍ਹਾਂ ਨੇ ਸਿਰ ਮੁਨਾਏ ਆ ਤੇ ਕੱਲਾ ਕੱਲਾ ਡਰਾਈਵਰ ਹੀ ਆ।
ਅੱਛਾ,
ਸਾਨੂੰ ਹੁਣ ਤੇ ਸਾਨੂੰ ਇਹ ਵੀ ਪਤਾ ਲੱਗ ਗਿਆ ਵਾ, ਕਿਉਂਕਿ ਹੁਣ ਇਹ ਗੱਲ ਦੀ ਜਾਣਕਾਰੀ ਚੱਲ ਰਹੀ ਆ, ਕੋਈ ਸਿੰਘ ਅਜੇ ਜਾਣਕਾਰੀ ਸਾਨੂੰ ਦੇ ਰਹੇ ਆ। ਅਸੀਂ ਆਉਣ ਵਾਲੇ ਸਮੇਂ 'ਚ ਹੋਰ ਵੀ ਇਹਨਾਂ ਦੀਆਂ ਗੱਲਾਂ ਜਨਤਕ ਕਰਾਂਗੇ।
ਤੁਸੀਂ ਇਸ ਸੰਬੰਧੀ ਫਿਰ ਡੇਰਾ ਦੇ ਉਸ nanaksar kaleran ਜਥੇਬੰਦੀ ਦੇ ਆਗੂਆਂ ਨਾਲ, ਜਿਵੇਂ ਸੰਤ ਬਾਬਾ ਕਾਲਾ ਸਿੰਘ, ਲੱਖਾ ਸਿੰਘ ਜੀ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਤੁਸੀਂ ਬੈਠ ਕੇ ਹੱਲ ਹੋ ਜੇ?
ਗੱਲਬਾਤ ਕਰਨ ਵਾਸਤੇ ਭਾਈ ਸਾਹਿਬ ਜੀ ਉਹਨਾਂ ਨੇ ਸਾਨੂੰ ਸਮਾਂ ਨਹੀਂ ਦਿੱਤਾ, ਉਹ ਤੇ ਸਾਡੇ ਗਲ ਪੈਂਦੇ ਆ, ਉਹ ਸਾਨੂੰ ਮਿਲਣ ਵਾਸਤੇ ਤਿਆਰ ਨਹੀਂ, ਕਿਉਂਕਿ ਉਹਨਾਂ ਕੋਲ ਸੰਗਤ ਬਹੁਤ ਆਈ ਆ, ਉਹ ਤੇ ਆਪਣੀ ਜੋ ਪੂਜਾ ਕਰਾ ਰਹੇ ਆ, ਜੋ ਆਪਣੀ ਗੱਲਬਾਤ ਕਰ ਰਹੇ ਆ, ਇੱਧਰ ਗੁਰੂ ਗ੍ਰੰਥ ਸਾਹਿਬ ਵੱਲੇ ਖਿਆਲ ਨਹੀਂ ਉਹਨਾਂ ਦਾ। ਅਸੀਂ ਤੇ ਉਹਨਾਂ ਨੂੰ ਬੜੀਆਂ ਬੇਨਤੀਆਂ ਕੀਤੀਆਂ, ਪਰ ਉਹ ਮਿਲਣ ਨੂੰ ਤਿਆਰ ਨਹੀਂ। ਜਦੋਂ ਇਹਨਾਂ ਨੇ ਅਸੀਂ ਆਣ ਕੇ ਮਹਾਰਾਜ ਦੇ ਪਾਵਨ ਸਰੂਪ ਇਹਨਾਂ ਬਿਰਾਜਮਾਨ ਕੀਤੇ, ਅਸੀਂ ਜੋੜੇ ਕੱਢੇ ਆ, ਤੇ ਉਦੋਂ ਇਹ ਸਾਡੇ ਨਾਲ ਜਿਹੜੇ ਇਹਨਾਂ ਦੇ ਦੋ,
ਪਰ ਤੁਹਾਡੀ ਗੱਲ ਤੇ ਕਹਿ ਰਹੇ ਕਿ ਬਾਬਾ ਲੱਖਾ ਸਿੰਘ ਜੀ, ਬਾਬਾ ਕਾਲਾ ਸਿੰਘ ਜੀ, ਪਰ ਉਹਨਾਂ ਦੀ ਅੱਜ ਦੀ ਖਬਰ ਦੇ ਮੁਤਾਬਕ ਤਾਂ ਗੁਰਜੀਤ ਸਿੰਘ ਦੀ ਜ਼ਿੰਮੇਵਾਰੀ ਸੀਗੀ, ਉਹ ਕਹਿੰਦੇ ਸਾਡੀ ਤਾਂ ਜ਼ਿੰਮੇਵਾਰੀ ਹੈ ਨਹੀਂ।
ਪਰ ਗੁਰਜੀਤ ਸਿੰਘ ਦੀ ਜ਼ਿੰਮੇਵਾਰੀ ਆ, ਪਰ ਗੁਰਜੀਤ ਸਿੰਘ ਤਾਂ ਇਹਨਾਂ ਦਾ ਹੀ ਆ ਨਾ। ਫਿਰ ਆ ਇਹ ਕਲੀਅਰ ਕਰਨ ਕਿ ਗੁਰਜੀਤ ਸਿੰਘ ਦੀ ਜ਼ਿੰਮੇਵਾਰੀ ਆ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਡੇਰੇ ਚੋਂ ਕੱਢਿਆ ਜਾਵੇ, ਉਹ ਤੇ ਧਾਰਮਿਕ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਹੂੰ ਹੂੰ ਹੂੰ
ਇਹ ਨਾਲ ਯਤਨ ਕਰਨ ਸਾਡੇ, ਉਹਨਾਂ ਨੂੰ ਫੜਾਉਣ।
ਸੁਣਨ ਦੇ ਵਿੱਚ ਆਇਆ ਸੀ 295 ਦੇ ਪਰਚੇ ਵੀ ਹੋਏ ਆ।
295 ਦਾ ਪਰਚਾ ਦਰਜ ਹੋ ਗਿਆ, 295 ਦਾ ਪਰਚਾ ਤੇ ਇੱਕ ਦੋ ਬੰਦਿਆਂ ਦੇ ਕਰਤਾ, ਬਾਕੀ ਇਹਨਾਂ ਗੱਡੀਆਂ ਤੇ ਕਰਤਾ।
ਹੂੰ
ਹੁਣੇ ਅਸੀਂ ਪ੍ਰਸ਼ਾਸਨ ਕੋਲ ਵੀ ਅੱਜ ਵੀ ਪਹੁੰਚ ਕਰਨੀ ਆ, ਜੇ ਨਾ ਆਇਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਕੱਠ ਕਰਕੇ ਤੇ ਉਹਨਾਂ ਦੀ ਗ੍ਰਿਫਤਾਰੀ ਬਣਦੀ ਆ, ਉਹਨਾਂ ਦੀ ਗ੍ਰਿਫਤਾਰੀ ਪੈਣੀ ਚਾਹੀਦੀ ਆ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ। ਸਾਨੂੰ ਉਦੋਂ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਸੀ, ਪਰ ਪ੍ਰਸ਼ਾਸਨ ਨੇ ਉੱਥੋਂ ਦੀ ਉੱਥੇ ਹੀ ਗੱਲ ਰੱਖੀ ਆ ਜੇ, ਉਹਨਾਂ ਨੇ ਕੋਈ ਅਗਾੜੀ ਗ੍ਰਿਫਤਾਰੀ ਨਹੀਂ ਪਾਈ ਕਿਸੇ ਦੀ, ਤੇ ਨਾ ਉਹਨਾਂ ਨੇ ਉਹ ਜਿਹੜੇ ਡਰਾਈਵਰ ਸੀਗੇ ਉਹ ਤਗੜੇ ਲੋਕ ਆ ਜਿਨ੍ਹਾਂ ਦੀਆਂ ਗੱਡੀਆਂ, ਉਹ ਪਤਾ ਲੱਗਾ ਕਿ ਡਰਾਈਵਰ ਸੀਗੇ ਉਹਨਾਂ ਦੇ, ਉਹ ਮਾਲਕ ਵੀ ਨਹੀਂ ਹੈਗੇ।
ਹੂੰ ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਨੂੰ ਇਹਨਾਂ ਲੋਕਾਂ ਨੇ ਐਵੇਂ ਸਮਝ ਲਿਆ। ਜੇਕਰ ਇਹਨਾਂ ਵਾਸਤੇ ਕਿਤੇ ਜਿਹੜੇ ਨਾਨਕਸਰ ਦਾ ਕੋਈ ਵੀ ਆ,
ਕਾਫੀ ਦਿਨ ਬੀਤ ਗਏ, ਪਤਾ ਲੱਗਿਆ ਉਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪਹੁੰਚੇ ਕਿੱਥੇ?
ਉਹ ਤੇ ਹੁਣ ਇਹਨਾਂ ਇਹ ਇਹੀ ਦੱਸ ਸਕਦੇ ਆ ਜਾਂ ਸਾਡੇ ਸਿੰਘ ਲੱਗੇ ਆ, ਉਹ ਗੱਲ ਦਾ ਅੱਜ ਅਸੀਂ ਅਜੇ ਜਨਤਕ ਨਹੀਂ ਕਰ ਸਕਦੇ ਗੱਲ, ਕਿਉਂਕਿ ਉਹ ਚੱਲ ਰਹੀ ਆ ਗੱਲ।
ਤੁਸੀਂ ਕੋਈ ਪੜਤਾਲ ਕੀਤੀ ਹੋਵੇ? ਹੂੰ
ਪਰ ਇੱਥੇ ਜ਼ਿੰਮੇਵਾਰੀ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਜਾਂ ਸ਼੍ਰੋਮਣੀ ਕਮੇਟੀ ਅਕਾਲ ਤਖਤ, ਕਿੰਨੀ ਵੀਡੀਓ ਵਾਇਰਲ ਹੋ ਗਈਆਂ, ਕਿੰਨਾ ਵੱਡਾ ਵਿਵਾਦ ਹੋ ਗਿਆ, ਦੁੱਖ ਦੀ ਗੱਲ ਇਹ ਆ ਵੀ ਅਕਾਲ ਤਖਤ ਦਾ ਜਥੇਦਾਰ ਨਹੀਂ ਬੋਲਿਆ।
ਹੂੰ ਹੂੰ
ਇਹਨਾਂ ਦਾ ਧਰਮ ਪ੍ਰਚਾਰ ਕਮੇਟੀ ਦਾ ਕੋਈ ਫਰਜ਼ ਨਹੀਂ ਬਣਦਾ।
ਹੂੰ
ਉਹ ਅਸੀਂ ਤਾਂ ਆਪਣੇ ਲੈਵਲ ਤੇ ਕਰ ਰਹੇ ਹਾਂ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕਲੀਅਰ ਕਰਾਂਗੇ, ਕਿਉਂਕਿ ਅੱਜ ਅਸੀਂ ਕਰ ਨਹੀਂ ਸਕਦੇ। ਉਹ ਇਹ ਗੱਲਬਾਤ ਚੱਲ ਰਹੀ ਹੈ ਕਿ ਮਹਾਰਾਜ ਦੇ ਪਾਵਨ ਸਰੂਪ ਕਿੱਥੇ ਗਏ ਆ, ਕਿੰਨਾ ਘਰਾਂ ਦੇ ਵਿੱਚ ਰੱਖਦੇ ਆ।
ਹੂੰ
ਕੁਝ ਇਹ ਘਰਾਂ ਚੋਂ ਲਿਆ ਕੇ ਆਏ ਆ ਮਹਾਰਾਜ ਦੇ ਪਾਵਨ ਸਰੂਪ ਲੁਧਿਆਣਿਓਂ, ਕੁਝ ਗੁਰੂ ਘਰਾਂ ਤੋਂ ਲੈ ਕੇ ਆਏ ਆ। ਇਹ ਕਿੱਥੋਂ ਕਿੱਥੋਂ ਲੈ ਕੇ ਆਏ ਆ? ਕਈ ਤੇ ਇਹੋ ਜਿਹੇ ਬੰਦੇ ਆ ਸਾਹਮਣੇ ਆ ਰਹੇ ਆ ਕਿ ਉਹ ਕਹਿੰਦੇ ਸੀ ਕਿ ਅਸੀਂ ਅਖੰਡ ਪਾਠ ਇੱਥੇ ਕਰਾਉਣਾ ਵਾ ਨਾਨਕਸਰ ਤੇ ਆਪਣਾ ਪਾਵਨ ਸਰੂਪ ਲਿਆ ਕੇ ਕਰਾਉਣਾ।
ਸੁਣਨ ਦੇ ਵਿੱਚ ਇਹ ਵੀ ਆਇਆ ਕਿ ਤੁਹਾਨੂੰ ਉਹਨਾਂ ਕਿਹਾ ਆਜੋ ਬੈਠ ਜਾਓ, ਜਿਵੇਂ ਚਾਹੁੰਦੇ ਹੋ ਮਸਲਾ ਹੱਲ ਕਰ ਦਿੰਦੇ ਆ।
ਜਿਹੜੇ ਹਿਸਾਬ ਨਾਲ ਉਹ ਬੈਠਣ ਵਾਸਤੇ ਸਾਨੂੰ ਆਂਦੇ, ਉਹ ਸਾਨੂੰ ਕਹਿੰਦੇ ਅੰਦਰ ਵੜ ਕੇ ਬੈਠਣ ਵਾਸਤੇ, ਤੇ ਅਸੀਂ ਇਹ ਅੰਦਰ ਵੜ ਕੇ ਜਿਸ ਤਰ੍ਹਾਂ ਉਹ ਫੋਨ ਮੰਨ ਲਓ ਬੰਦਿਆਂ ਦੇ ਨਾਲ ਜਿਹੜੇ ਅੱਜ ਕੱਲ੍ਹ ਕੋਈ ਪੰਥਕ ਆ, ਉਹ ਸਾਨੂੰ ਫੋਨ ਕਰਦੇ ਆ ਕਿ ਬਾਬਾ ਜੀ ਨਾਲ ਤੁਹਾਡੀ ਗੱਲ ਕਰਾਉਣੀ ਆ, ਮੀਟਿੰਗ ਕਰਾਉਣੀ ਆ।
ਅੰਦਰ ਵੜ ਕੇ ਕਿਵੇਂ?
ਮੀਟਿੰਗ ਅੰਦਰ ਵੜ ਕੇ ਹੋਣ ਵਾਲੀ ਨਹੀਂ। ਅਸੀਂ ਤਾਂ ਚਾਹੁੰਦੇ ਆ ਕਿ ਇਹ ਪੰਥ ਦੀ ਕਚਹਿਰੀ ਦੇ ਵਿੱਚ ਫੈਸਲਾ ਹੋਣਾ ਚਾਹੀਦਾ। ਅਸੀਂ ਇਕੱਲੇ ਬਹਿ ਕੇ ਉਹਨਾਂ ਦੇ ਨਾਲ ਨਹੀਂ ਮਸਲਾ ਕਰਨਾ ਚਾਹੁੰਦੇ। ਜੇ ਇਕੱਲੇ ਵੀ ਬਹਿ ਕੇ ਕਰੀਏ, ਕਮ ਸੇ ਕਮ ਜਨਤਕ ਹੋਵੇ, ਮੀਡੀਆ ਦੇ ਸਾਹਮਣੇ ਗੱਲ ਹੋਵੇ। ਅਸੀਂ ਉਹਨਾਂ ਨੂੰ ਇਹ ਸਵਾਲ ਕਰੀਏ ਕਿ ਜਿਹੜੀਆਂ ਇਹ ਪਾਵਨ ਸਰੂਪ ਆ ਲੜੀਆਂ ਚੱਲਦੀਆਂ, ਵੇਖੋ ਦੁੱਖ ਦੀ ਗੱਲ ਇਹ ਆ ਕਿ ਤੁਹਾਨੂੰ ਦੱਸਣਾ ਚਾਹੁੰਦੇ ਆ, ਜਾਣਕਾਰੀ ਸੰਗਤਾਂ ਨੂੰ ਦੇਣੀ ਚਾਹੁੰਦੇ ਆ ਕਿ ਇੱਕ 50-60 ਫੁੱਟ ਦਾ ਵੱਡਾ ਤਗੜਾ ਹਾਲ ਆ, ਹਾਲ ਆ ਇੱਕ, ਉਹਦੇ ਵਿੱਚ ਜਿਵੇਂ ਆਪਾਂ ਇੱਕ ਪੰਗਤ ਲਾਈ ਹੁੰਦੀ ਆ, ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨਾਲ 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 ਜੋੜ ਕੇ ਉਹਨਾਂ ਦੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਆ, ਜਿੱਥੇ ਕਿ ਕੋਈ ਸੰਗਤ ਜਿਹੜੀ ਆ ਉੱਥੇ ਆਣ ਕੇ ਸੰਗਤ ਨਹੀਂ ਬਹਿੰਦੀ ਕੋਈ ਵੀ।
ਖਬਰ ਕੱਢੋ। ਅੱਛਾ। ਹੂੰ ਹੂੰ
ਉਹ ਅਖੰਡ ਪਾਠ ਸਾਹਿਬ ਕਿੰਨਾ ਦੇ ਨੇ ਤੇ ਕੌਣ ਹੋ ਗੁਰਬਾਣੀ ਸੁਣਨ ਵਾਸਤੇ ਆ, ਗੁਰਬਾਣੀ ਦਾ ਸਤਿਕਾਰ ਕਰਨਾ, ਪਰ ਗੁਰਬਾਣੀ ਦਾ ਸਤਿਕਾਰ ਹੋ ਰਿਹਾ ਉੱਥੇ।
ਹੂੰ ਹੂੰ
ਅਸੀਂ ਇਹ ਗੱਲਾਂ ਜਿਹੜੀਆਂ ਉਹਨਾਂ ਨੂੰ ਸਵਾਲ ਕਰਨਾ ਚਾਹੁੰਦੇ ਆ ਕਿ ਕਰਨਾ ਚਾਹੁੰਦੇ ਆ ਤੁਹਾਡੇ ਮੀਡੀਆ ਦੇ ਸਾਹਮਣੇ, ਕਿਉਂਕਿ ਅਸੀਂ
ਹੂੰ ਉਹਨਾਂ ਦੇ ਵੱਲੋਂ ਅੱਜ ਖਬਰ ਲੱਗੀ ਹੈ ਕਿ ਗੁਰੂ ਸਾਹਿਬ ਦੇ ਸਤਿਕਾਰ ਵਿੱਚ ਲੱਗੀ ਵੱਡੀ ਸੰਤ ਤੇ ਸੰਪਰਦਾ ਸੰਤਾਂ ਵੱਲੋਂ ਪਛਤਾਵਾ ਕੀਤਾ ਗਿਆ ਇਸ ਚੀਜ਼ ਦਾ। ਇਹ nanaksar kaleran ਤੋਂ ਹੀ ਲੱਗਦੀ ਆ। ਵਿਸ਼ਵ ਪ੍ਰਸਿੱਧ ਗੁਰਦੁਆਰਾ nanaksar kaleran ਦੇ ਸੱਚਖੰਡ ਵਾਸੀ ਸੰਤ ਬਾਬਾ ਨੰਦ ਸਿੰਘ ਜੀ ਦੇ nanaksar kaleran ਵਾਲਿਆਂ ਦੇ ਬਰਸੀ ਸਮਾਗਮਾਂ ਤੇ ਸੰਪਰਦਾਈ ਸਮਾਪਤੀ ਉਪਰੰਤ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਤੇ ਵਾਪਸ ਛੱਡਣ ਮੌਕੇ ਵੱਡੀ ਅਵਗਿਆ ਨਾਨਕਸਰ ਸੰਪਰਦਾ ਦੇ ਮੁਖੀ ਸੰਤਾਂ ਵੱਲੋਂ ਪਸ਼ਚਾਤਾਪ ਕੀਤਾ ਗਿਆ ਕਿ ਉਹਨਾਂ ਵੱਲੋਂ ਗੁਰੂ ਸਾਹਿਬ ਜੀ ਦੇ ਸਤਿਕਾਰ ਵਿੱਚ ਲੱਗੀ ਗਈ ਵੱਡੀ ਸੰਨ ਅਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਉਹਨਾਂ ਨੇ ਬਹੁਤ ਵੱਡੀ ਅਵਗਿਆ ਤੇ ਗਲਤੀ ਦਾ ਕਰਾਰ ਦਿੱਤਾ। ਉਹ ਕਹਿੰਦੇ ਗਲਤੀ ਦਾ ਕਰਾਰ ਦਿੱਤੀ ਜਾਂਦੇ ਉਹ ਤਾਂ।
ਉਹ ਤਾਂ ਆਪਣੇ ਆਪ ਨੂੰ ਗਲਤੀ ਦਾ ਕਰਾਰ ਦਿੰਦੇ ਆ ਨਾ, ਤੇ ਜੇ ਇਹੀ ਗਲਤੀ ਹੁਣ ਜੂ ਕਰਨ ਡਏ ਆ, ਜਦੋਂ ਅਸੀਂ ਇਹਨਾਂ ਨੂੰ ਕੋਲ ਜਾ ਕੇ ਹੱਥ ਜੋੜਦੇ ਹਾਂ ਕਿ ਆਹ ਮਸਲਾ ਵਾ, ਇਸ ਤਰ੍ਹਾਂ ਵਾ, ਗੁਰੂ ਸਾਹਿਬ ਦੇ ਹੁਣ ਇਹਨਾਂ ਸਾਡੇ ਦੱਸਣ ਤੋਂ ਬਗੈਰ ਵੇਖੋ ਅਸੀਂ ਇੱਕ ਕਿਰਤ ਕਰਨ ਵਾਲੇ ਸਿੰਘ ਆ ਜਿੰਨੇ ਵੀ ਹੈਗੇ ਆ, ਅਸੀਂ ਤੇ ਇੱਕ ਕਿਰਤ ਕਰਨ ਵਾਲੇ ਗਰੀਬ ਸਿੰਘ ਆ ਸਾਰੇ। ਇਹ ਤੇ ਵੱਡੇ ਵੱਡੇ ਲੋਕ ਆ ਜਿਨ੍ਹਾਂ ਦੇ ਵੇਖੋ ਇੱਕ ਵੱਡਾ ਵੱਡਾ ਇਹ ਡੇਰਾ ਵਾ ਪੰਜਾਬ ਦੇ ਵਿੱਚ, ਜਿੱਥੇ ਇਹਨਾਂ ਨੇ ਸਿੱਖੀ ਦਾ ਪ੍ਰਚਾਰ ਕਰਨਾ।
ਹੂੰ
ਬਾਬਾ ਨਾਨਕ ਸਿੰਘ ਜੀ ਦਾ ਇਹ ਸੇਧ ਲੈਣੀ ਚਾਹੀਦੀ ਸੀ ਇਹਨਾਂ ਲੋਕਾਂ ਨੂੰ ਕਿ ਬਾਬਾ ਨਾਨਕ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਗੁਰੂ ਸਮਝਦੇ ਸੀਗੇ, ਤੇ ਪਰ ਇਹਨਾਂ ਨੇ ਉਹਨਾਂ ਤੋਂ ਸੇਧ ਤੇ ਲਈ ਨਹੀਂ।
ਹੂੰ ਜੀ
ਅੱਜ ਹੁਣ ਜਦੋਂ ਇਹਨਾਂ ਦੀ ਮਿੱਟੀ ਪਲੀਤ ਹੋਣ ਲੱਗੀ ਆ ਤੇ ਅੱਜ ਇਹ ਆਪੇ ਹੀ ਮਾਫੀ ਮੰਗਣ ਲੱਗ ਪਏ, ਮਾਫੀ ਮੰਗਣ ਲੱਗ ਪਏ, ਪਰ ਸੰਗਤਾਂ ਦੀ ਸੰਤੁਸ਼ਟੀ ਕਰਾਉਣ, ਸੰਗਤਾਂ ਦੀ ਸੰਤੁਸ਼ਟੀ ਕਰਾਉਣ ਕਿ ਕਿਵੇਂ ਇਹ ਜਿਹੜੇ ਪਾਵਨ ਸਰੂਪ ਜਿਹੜੇ ਉੱਥੇ ਲਿਆਂਦੇ ਗਏ ਆ, ਕਿਉਂ ਅਪਮਾਨ ਹੋਇਆ ਤੇ ਕਿੱਡੇ ਵੱਡੇ ਪੱਧਰ ਤੇ ਹੋਇਆ, ਇਹਦਾ ਗਾਂਹ ਕੀ ਕਰਨਾ ਇਹਨਾਂ ਨੇ।
ਹੂੰ ਜੀ ਜੀ। ਤੁਹਾਨੂੰ ਕੀ ਲੱਗਦਾ ਹੋਇਆ ਕੀ ਅਸਲ ਦੇ ਵਿੱਚ ਉਹਨਾਂ ਦੀ ਮਨਸ਼ਾ ਕੀ ਸੀਗੀ ਕਿ ਭੋਲੇਪਨ ਦੇ ਵਿੱਚ ਅਣਜਾਣਪੁਣੇ ਚ ਹੋ ਗਿਆ?
ਨਹੀਂ, ਅਣਜਾਣ ਪੁਣੇ ਜੇ ਆਪਾਂ ਕਹਿ ਨਹੀਂ ਸਕਦੇ। ਇੱਕ ਉਹ ਅਣਗਹਿਲੀ ਕਹਿੰਦੇ ਆ, ਅਣਜਾਣ ਪੁਣਾ ਉਹ ਆ ਵੀ ਗਲਤੀ ਦਾ ਨਹੀਂ ਪਤਾ ਲੱਗਾ, ਕਿਉਂਕਿ ਸਾਰੇ ਸਿੰਘਾਂ ਨੇ ਪਹਿਲਾਂ ਉਹਨਾਂ ਨੂੰ ਦੱਸਿਆ।
ਵੀ ਆਹ ਗੱਲ ਆ ਬਾਬਾ ਜੀ ਵੀ ਇੱਥੇ ਇਸ ਤਰ੍ਹਾਂ ਮਹਾਰਾਜ ਦੇ ਸਰੂਪ ਅੱਜ ਲਿਜਾਣੇ ਆ, ਵੀ ਇਹ ਗੱਲ ਰੋਕੀ ਜਾਵੇ। ਤੇ ਫਿਰ ਅਣਜਾਣਪੁਣਾ ਜਾਂ ਭੋਲੇਪਨ 'ਚ ਤਾਂ ਇਹ ਗੱਲ ਹੋ ਨਹੀਂ ਸਕਦੀ ਗੀ। ਇਹ ਤਾਂ ਸਾਰਾ ਕੁਝ ਉਹਨਾਂ ਨੇ ਜਾਣ ਬੁੱਝ ਕੇ ਕੀਤਾ, ਆਪਦੇ ਹੰਕਾਰ 'ਚ ਕੀਤਾ, ਪੈਸੇ ਦਾ ਹੰਕਾਰ ਆ ਜਿਹੜਾ ਉਹਦੇ ਵਿੱਚ ਇਹ ਸਾਰਾ ਕੁਝ ਕੀਤਾ।
ਗੁਰੂ ਪਾਤਸ਼ਾਹ ਤੋਂ ਵੱਡਾ ਹੋ ਗਿਆ ਹੰਕਾਰ।
ਬਿਲਕੁਲ ਬਿਲਕੁਲ, ਜਾਣਬੁੱਝ ਕੇ ਵਾਲੀ ਗੱਲ ਹੈ। ਜੇ ਮੰਨ ਲਓ ਅਣਜਾਣ ਵਾਲੀ ਗੱਲ ਕਰੀਏ, ਕੋਈ ਛੋਟਾ ਮੋਟਾ ਕੋਈ ਆਦਮੀ ਜੇ ਕੋਈ ਮਹਾਰਾਜ ਦੇ ਪਾਵਨ ਸਰੂਪ ਘਰ ਆਪਣੇ ਅਖੰਡ ਪਾਠ ਸਾਹਿਬ ਬਿਰਾਜਮਾਨ ਕਰਾਉਣਾ ਹੁੰਦਾ, ਉਹ ਤੇ ਆਖੀਏ ਵੀ ਉਹਨੂੰ ਪਤਾ ਨਹੀਂ। ਇਹ ਬੰਦੇ ਤਾਂ ਜਾਣਬੁੱਝ ਕੇ ਕਰ ਰਹੇ, ਇਹਨਾਂ ਨੂੰ ਤਾਂ ਸਾਰਾ ਪਤਾ ਹੈ, ਸਟੇਜਾਂ ਤੇ ਲੋਕਾਂ ਨੂੰ ਦੱਸਦੇ ਆ। ਇਹ ਲੋਕਾਂ ਨੂੰ ਦੱਸਣ ਵਾਲੇ ਲੋਕ।
ਦੇਖੋ ਜੀ, ਬਾਬਾ ਨਾਨਕ ਸਿੰਘ ਜੀ ਜਿਹੜੇ ਆ ਉਹ ਬਾਣੀ ਦਾ ਇੰਨਾ ਸਤਿਕਾਰ ਕਰਦੇ ਤੇ ਉਹਨਾਂ ਦੇ ਨਾਂ ਤੇ ਇਹ ਡੇਰਾ ਚੱਲ ਰਿਹਾ। ਤੇ ਆਪਾਂ ਸਮਝਦੇ ਵੀ ਨਾ ਫਿਰ ਕੀ ਸਿੱਖਿਆ ਲਈ ਬਾਬਾ ਜੀ ਤੋਂ, ਜਿਹੜੇ ਗੁਰੂ ਵਾਸਤੇ ਉਹ ਸਤਿਕਾਰ ਕਰਨ ਵਾਸਤੇ ਜ਼ਮੀਨ 'ਚ ਟੋਆ ਪੁੱਟ ਕੇ ਬੈਠਦੇ ਸੀ, ਤੇ ਇਹ ਉਹ ਗੁਰੂ ਸਾਹਿਬ ਤੋਂ ਆਪ ਉੱਪਰ ਬਣ ਗਏ ਨੇ। ਇਹਨਾਂ ਨੇ ਇਸ ਚੀਜ਼ ਨੂੰ ਅਣਗਹਿਲੀ ਸਮਝ ਲਿਆ।
ਪਲੰਗ ਲਾ ਲਾ ਬਹਿੰਦੇ ਆ ਜੀ ਮਹਾਰਾਜ ਦੀ ਹਜ਼ੂਰੀ 'ਚ।
ਹਾਂਜੀ।
ਮਸਲਾ ਇਸ ਤਰ੍ਹਾਂ ਬਣਦਾ ਕਿ ਅਗਿਆਨਤਾ ਤੇ ਉਹ ਤਾਂ ਪ੍ਰਗਟਾਉਣ ਜੇ ਉਹਨਾਂ ਨੂੰ ਇਹ ਲਗਭਗ 1 ਸਾਲ ਦਾ ਵਕਫਾ ਬੀਤ ਗਿਆ। ਇੱਕ ਨੌਜਵਾਨਾਂ ਨੇ ਸਧਾਰਨ ਤੌਰ ਤੇ ਬੇਨਤੀ ਕੀਤੀ, ਦੋਹਾਂ ਚਾਹੁੰਦੇ ਉਹਨਾਂ ਨੂੰ ਉਹਨਾਂ ਦਬਾ ਲਿਆ, ਡਰਾ ਲਿਆ ਵੀ ਇਹ ਚੁੱਪ ਰਹਿ ਜਾਣਗੇ। ਫਿਰ ਇੱਕ ਸਮੂਹ ਜਥੇ ਹੁੰਦੀ, ਲਗਭਗ 25-30 ਸਿੰਘ ਜਾਂਦੇ ਨੇ। ਪਹਿਲਾਂ ਦੋ ਸਿੰਘ ਮੇਨ ਭਾਈ ਤਰਲੋਚਨ ਸਿੰਘ ਤੇ ਭਾਈ ਸਰੂਪ ਸਿੰਘ ਭੁੱਚਰ ਜਾ ਕੇ ਮਿਲਦੇ ਨੇ ਵੀ 10 ਕੁ ਵਜੇ ਦੇ ਕਰੀਬ ਵੀ ਆਹ ਤੁਹਾਡੀ 10-11 ਵਜੇ ਦੇ ਕਰੀਬ ਆਹ ਗੱਲ ਜਿਹੜੀ ਸਾਹਮਣੇ ਆਉਂਦੀ ਆ, ਇਹ ਤੇ ਤੁਸੀਂ ਸੁਧਾਰ ਕਰੋ।
ਉਸ ਤੋਂ ਪਹਿਲਾਂ ਉਹਨੂੰ ਦੱਸ ਵੀ ਦਿੱਤਾ ਗਿਆ ਸੀ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਸਵੇਰੇ ਦੱਸਿਆ ਜੀ ਅਸੀਂ 10-11 ਵਜੇ,
ਹਾਂ।
10-11 ਵਜੇ ਜਾ ਕੇ ਦੱਸ ਦਿੱਤਾ ਜਾਂਦਾ ਉਹਨਾਂ ਨੂੰ।
10-11 ਵਜੇ ਅਸੀਂ ਕੁਲਦੀਪ ਸਿੰਘ ਨਾਂ ਦਾ ਬੰਦਾ ਵਾ ਜਿਹੜਾ ਸਾਰੇ ਜਿੰਨੇ ਡੱਬੇ ਪ੍ਰਸ਼ਾਦ ਜੋ ਉਹ ਵੰਡਦਾ, ਉਹ ਉਹਦੀ ਜ਼ਿੰਮੇਵਾਰੀ ਆ ਉੱਥੇ। ਉਸ ਬੰਦੇ ਨੂੰ ਅਸੀਂ ਜਾ ਕੇ ਬੇਨਤੀ ਕੀਤੀ ਆ ਵੀ ਜੇ ਹੋਰ ਵੀ ਕੋਈ ਤੁਹਾਡਾ ਜਿਹੜਾ ਜ਼ਿੰਮੇਵਾਰ ਆ ਅਖੰਡ ਪਾਠਾਂ ਦਾ, ਉਹਨੂੰ ਸਾਨੂੰ ਮਿਲਾ ਦਿਓ। ਤੇ ਆਹ ਇੱਥੇ ਕੁਤਾਹੀ ਪਾਈ ਜਾਂਦੀ ਆ, ਕਿਉਂਕਿ ਵੇਖੋ ਇਹ ਡੇਰਾ ਬੜਾ ਵੱਡਾ ਵਾ, ਇੱਥੇ ਚਾਹੀਦਾ ਕੀ ਆ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੇ ਆਪਾਂ ਬਾਹਰੋਂ ਤੁਸੀਂ ਲਿਆਏ ਵੀ ਆ ਤੇ ਅੱਜ ਤੁਸੀਂ ਪਾਲਕੀ ਸਾਹਿਬ ਮੰਗਾਓ, ਪਾਲਕੀ ਸਾਹਿਬ ਮੰਗਾ ਕੇ ਮਹਾਰਾਜ ਸਾਹਿਬ ਸ਼ਾਨ ਦੇ ਨਾਲ ਜਾਣ।
ਇੱਕ ਚੀਜ਼ ਹੋਰ ਵੀ ਹੈ, ਜਿਹੜਾ ਇਸ ਤਰ੍ਹਾਂ ਦਾ ਮਸਲਾ ਹਰ ਪਿੰਡ ਦੇ ਵਿੱਚ ਚੱਲ ਰਿਹਾ ਕਿ ਗੱਡੀ ਤੇ ਗੁਰੂ ਪਾਤਸ਼ਾਹ ਦਾ ਸਰੂਪ ਲਿਜਾਇਆ ਜਾਂਦਾ, ਪਰ ਹੋ ਤਾਂ ਸਾਰੀਆਂ ਥਾਵਾਂ ਤੇ ਨਿਰਾਦਰ ਰਿਹਾ।
ਬਿਲਕੁਲ ਬਿਲਕੁਲ, ਪਰ ਇਹਨਾਂ ਉੱਥੇ ਜਿੱਥੇ ਪਿੰਡਾਂ ਦੇ ਵਿੱਚ ਜਾ ਰਹੇ ਬਹੁਤ ਲੋਕ, ਥਾਂ ਤੇ ਨਹੀਂ ਹੋ ਰਿਹਾ ਜੀ, ਉਹ ਕੀ ਕਰਦੇ ਆ, ਅਗਲੀ ਸੀਟ ਦੇ ਉੱਤੇ ਛੋਟੀਆਂ ਪਾਲਕੀ ਸਾਹਿਬ ਬਣਾਈਆਂ, ਪੀੜੇ ਬਣਾਏ ਆ, ਅਗਲੇ ਥਾਂ ਤੇ ਅਗਲੀ ਸੀਟ ਦੇ ਉੱਤੇ ਬਿਰਾਜਮਾਨ ਕਰਕੇ ਤੇ ਨਾਲ ਗਾੜੀ ਮੋਟਰਸਾਈਕਲ ਲਾ ਕੇ ਲੋਕ ਤੇ ਸ਼ਰਧਾ ਭਾਵਨਾ ਨਾਲ ਖੜਦੇ ਮਹਾਰਾਜ ਸਾਹਿਬ ਨੂੰ।
ਮੂਹਰਲੀ ਸੀਟ ਤੇ ਪਾਲਕੀ ਸਾਹਿਬ ਬਣੀਆਂ ਹੋਈਆਂ ਛੋਟੀਆਂ,
ਮਤਲਬ ਕਿ ਉਸ ਤਰ੍ਹਾਂ ਇੱਥੇ ਕੁਝ ਵੀ ਨਹੀਂ ਸੀ।
ਪੰਜ ਸਿੰਘ ਕੁਛ ਵੀ ਨਹੀਂ ਇੱਥੇ ਤੇ ਬਿਲਕੁਲ ਹੀ ਕੁਛ ਵੀ ਨਹੀਂ ਹੈਗਾ।
ਇੱਕ ਚਾਦਰਾਂ ਵਿਛਾ ਕੇ ਸੀਟਾਂ ਦੇ ਮਗਰਲੀਆਂ ਤੇ ਮਹਾਰਾਜ ਦੇ ਸਰੂਪ ਬਿਰਾਜਮਾਨ ਕਰ ਦਿੱਤੇ ਗਏ। ਫਿਰ ਤੁਸੀਂ ਉਹ ਦੇਖੋ ਵੀ ਮਹਾਰਾਜ ਦੇ ਸਰੂਪ ਅੰਦਰੋਂ ਆ ਰਹੇ ਆ, ਵੀਡੀਓ ਸਾਰਾ ਕੁਝ ਸਾਹਮਣੇ ਆ। ਉਹ ਲਿਆਣ ਕੇ ਉਹ ਬੰਦਿਆਂ ਨੂੰ ਇਹ ਨਹੀਂ ਪਤਾਗਾ ਵੀ ਮਹਾਰਾਜ ਦਾ ਸਰੂਪ ਕਿਹੜੀ ਗੱਡੀ 'ਚ ਬਿਰਾਜਮਾਨ ਕਰਨਾ।
ਕੋਈ ਕਮਰ ਕੱਸਾ ਜਾਂ ਕੁਝ ਵੀ ਨਹੀਂ।
ਕੱਲਾ ਕੱਲਾ ਬੰਦਾ ਇੱਕ ਤੁਸੀਂ ਵੀਡੀਓ ਨੂੰ ਦੇਖੋ, ਇੱਕ ਕੱਲਾ ਬੰਦਾ ਪਰੇ ਮਹਾਰਾਜ ਦੇ ਸਰੂਪ ਲਈ ਫਿਰਦਾ, ਇੱਕ ਔਰਲੇ ਬੰਨੇ ਘੁੰਮੀ ਜਾਂਦਾ, ਇੱਕ ਹੋਰ ਪਾਸੇ ਨੂੰ ਤੁਰਿਆ ਫਿਰਦਾ। ਮਹਾਰਾਜ ਦੇ ਸਰੂਪ ਇਦਾਂ ਕੋਈ ਕਮਰ ਕੱਸਾ ਨਹੀਂਗਾ ਮਹਾਰਾਜ ਨੂੰ ਲਾਇਆ ਜਾਣ ਵਾਸਤੇ। ਫਿਰ ਇਹ ਗੱਲਾਂ ਕਿਹੜੀਆਂ? ਐਡੀ ਵੱਡੀ ਸੰਪਰਦਾ। ਇੱਕ ਗੱਲ ਮੈਂ ਕਲੀਅਰ ਕਰ ਦੇਣਾ, ਇੱਕ ਇਹਨਾਂ ਦਾ ਕੋਈ ਨਾਨਕਸਰੀਆਂ ਦਾ ਹੈਗਾ ਉਹ ਸ਼ਰਧਾਲੂ ਅਮਰੀਕਾ 'ਚ ਬੈਠਾ, ਉਹ ਕਹਿੰਦਾ ਵੀ 20-22 ਲੱਖ ਦਾ ਸੰਗਤ ਦਾ ਇਕੱਠ ਹੁੰਦਾ। 20-22 ਲੱਖ ਦੀ ਸੰਗਤ ਦੇ ਵਿੱਚੋਂ ਕੀ ਗੱਲ ਕੋਈ 100 ਬੰਦਾ ਵੀ ਨਹੀਂ ਮਿਲਿਆ ਮਹਾਰਾਜ ਨੂੰ ਤੋਰਨ ਵਾਸਤੇ?
ਜਦੋਂ ਮਹਾਰਾਜ ਦੇ ਸਰੂਪ ਜਾਣੇ ਆ, 100 ਬੰਦਾ ਵੀ ਹੈ ਨਹੀਂ ਸੀ। ਜਿਹੜੇ ਉਹ ਵੀਡੀਓ 'ਚ ਸਿੰਘ ਦੀਂਦੇ ਆ, ਉਹ ਆ ਸਾਰੇ ਸਿੰਘ ਆ। ਮਹਾਰਾਜ ਦੇ ਸਰੂਪ ਤਾਂ ਉਹ ਮੋਨੇ ਘੋਨੇ, ਪਤਾ ਨਹੀਂ ਕੌਣ ਆ ਕੌਣ ਨਹੀਂ ਗੇ। ਮਹਾਰਾਜ ਦੇ ਸਰੂਪ ਫਿਰ ਕੋਈ ਗਿਣਤੀ ਨਹੀਂ ਵੀ ਕਿਹੜੇ ਕਿਹੜੇ ਬੰਦੇ ਦੀ ਗੱਡੀ ਦੇ ਵਿੱਚ ਕਿੰਨੇ ਮਹਾਰਾਜ ਦੇ ਸਰੂਪ ਆ, ਕਿਹੜੇ ਬੰਦੇ ਦੀ ਵਿੱਚ ਗੱਡੀ ਦੇ ਵਿੱਚ ਇੱਕ ਸਰੂਪ ਆ, ਕਿਹੜੇ ਬੰਦੇ ਦੀ 'ਚ ਦੋ ਸਰੂਪ ਆ, ਕਿਹੜੇ ਦੀ 'ਚ ਤਿੰਨ ਆ।
ਹੂੰ
ਇੱਕ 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 ਤੁਸੀਂ ਇਹਨੂੰ
ਇਹਨਾਂ ਦਾ ਗ੍ਰੰਥੀ ਸਿੰਘ ਜਿਹੜਾ ਨਾ ਕੋਈ ਜ਼ਿੰਮੇਵਾਰ, ਜਿੱਦਾਂ ਆਪਾਂ ਜਦੋਂ ਹਰ ਇੱਕ ਡੇਰੇ ਦੇ ਵਿੱਚ ਜਦੋਂ ਲੜੀ ਚੱਲਦੀ ਆ ਨਾ, ਸਰੂਪ ਲਿਆਉਣ ਲਈ ਤੇ ਸਰੂਪ ਲਿਜਾਣ ਵਾਸਤੇ ਗ੍ਰੰਥੀ ਸਿੰਘਾਂ ਦੀ ਜ਼ਿੰਮੇਵਾਰੀ ਹੁੰਦੀ, ਜਿਹੜੇ ਅਖੰਡ ਪਾਠ ਸਾਹਿਬ ਕਰਦੇ ਆ।
ਹੂੰ ਹੂੰ ਜੀ ਬਿਲਕੁਲ।
ਕੀ ਨਾਨਕਸਰ ਦੇ ਵਿੱਚ ਇਹਨਾਂ ਦੇ ਗ੍ਰੰਥੀ ਸਿੰਘ ਨਹੀਂ ਹੈਗੇ ਜਿਹੜੇ ਸਰੂਪ ਜਾ ਰਹੇ ਆ?
ਜੇ ਅਖੰਡ ਪਾਠ ਹੋਏ ਤੇ ਪੰਜ ਸਿੰਘਾਂ ਦੀ ਡਿਊਟੀ ਵੀ ਅਖੰਡ ਪਾਠ ਸਾਹਿਬ 'ਚ ਲੱਗੀ ਹੋਣੀ।
ਹਾਂ, ਲੱਗੀ ਆ ਬਕਾਇਦਾ। ਇਹਨਾਂ ਦੇ ਵੀ ਹੈਗੇ ਆ ਸਿੰਘ, ਬਾਹਰੋਂ ਇਹਨਾਂ ਸੱਦੇ ਆ। ਜਿਹੜੇ ਸਰੂਪ ਖੜ ਰਹੇ ਆ, ਉਹਨਾਂ ਦੇ ਵਿੱਚ ਇੱਕ ਪਾਠੀ ਸਿੰਘ ਵੀ ਨਹੀਂ ਹੈਗਾ।
ਕੋਈ ਵੀ ਕੋਈ ਮਹਾਰਾਜ ਦੇ ਚੌਰ
ਲੋਕਲ ਲੋਕ ਸਰੂਪ ਖੜ ਰਹੇ ਆ। ਸਾਨੂੰ ਦੇ ਵੀ ਆ ਵੀ ਹੋ ਸਕਦਾ ਇਹਨਾਂ ਅਰਦਾਸ ਵੀ ਨਾ ਕੀਤੀ ਹੋਵੇ।
ਇਹਦਾ ਮਤਲਬ ਇਹ ਕਿ ਅਖੰਡ ਪਾਠ ਸਾਹਿਬ ਹੋਇਆ, ਅਰਦਾਸ ਬੇਨਤੀ ਹੋਈ, ਜੋ ਕੁਝ ਵੀ ਹੋਇਆ ਉਸ ਤੋਂ ਬਾਅਦ ਕੋਈ ਹੱਲ ਨਹੀਂ ਹੋਇਆ।
ਇੱਕ ਸੰਗਤ ਜੀ ਅਸੀਂ ਦੱਸਣਾ ਚਾਹੁੰਦੇ ਆ, ਇੱਕ ਦੱਸਣਾ ਤੁਹਾਨੂੰ ਚਾਹੁੰਦੇ ਆ ਕਿ ਹਾਸੋ ਹੀ ਨਹੀਂ, ਗੱਲ ਇਹ ਆ ਕਿ ਅਸੀਂ ਉੱਥੇ ਜਾ ਕੇ ਇਹਨਾਂ ਨੂੰ ਕਿਹਾ ਕਿ ਜਿਹੜੀਆਂ ਗੱਡੀਆਂ ਵਾ, ਜੇ ਅਸੀਂ ਵੀ ਗੱਡੀ ਲਾ ਲਈਏ ਤੇ ਅਸੀਂ ਸਿੰਘ ਭੇਜੇ ਦੋ ਇਹਨਾਂ ਨੂੰ ਚੈੱਕ ਕਰਨ ਵਾਸਤੇ। ਇਹ ਮਸਲਾ ਗੁਰੂ ਗ੍ਰੰਥ ਸਾਹਿਬ ਦਾ ਸੀਗਾ, ਸਾਡਾ ਅੰਦਰ ਜ਼ਮੀਰ ਇਜਾਜ਼ਤ ਨਹੀਂ ਦਿੱਤੀ, ਨਹੀਂ ਤੇ ਅਸੀਂ ਆਪਣੀ ਗੱਡੀ, ਇਹਨਾਂ ਨੂੰ ਇੰਨਾ ਪਤਾ ਨਹੀਂ, ਇਹਨਾਂ ਸਾਨੂੰ ਕਿਹਾ ਵੀ ਤੁਸੀਂ ਵੀ ਗੱਡੀ ਲਿਆਓ। ਇਹਨਾਂ ਨੂੰ ਨਹੀਂ ਪਤਾ ਕੌਣ ਆ, ਕਿੱਥੋਂ ਆਏ ਆ, ਕੋਈ ਨਹੀਂ ਪੁੱਛਿਆ।
ਜਦੋਂ ਪੁੱਛਿਆ
ਸਾਨੂੰ ਇਹ ਆਂਦੇ ਵੀ ਗੱਡੀ ਲਿਆਓ ਤੇ ਤੁਸੀਂ ਵੀ ਪਾਵਨ ਸਰੂਪ ਲੈ ਜਾਓ, ਸੇਵਾ ਕਰ ਲਓ, ਤੁਸੀਂ ਵੀ ਕਰ ਲਓ।
ਤੁਸੀਂ ਵੀ ਤਜਰਬਾ ਕਰਨਾ ਸੀਗਾ।
ਪਰ ਉਹ ਤੇ ਪਾਪਾਂ ਦਾ ਭਾਗੀ ਬਣ ਜਾਂਦੇ ਨਾ, ਗੁਰੂ ਸਾਹਿਬ ਦਾ ਮਸਲਾ ਸੀ।
ਜੇ ਤਜਰਬਾ ਕਰਦੇ, ਪਰ ਸਾਡੇ ਕੋਲ ਪਾਪਾਂ ਦੇ ਭਾਗੀ ਬਣਨਾ, ਸਾਡੀ ਜ਼ਮੀਰ ਨਹੀਂ ਇਜਾਜ਼ਤ ਦਿੱਤੀ।
ਏਦਾਂ ਸਰੂਪ ਅਸੀਂ ਰੱਖ ਹੀ ਨਹੀਂ ਸਕਦੇ।
ਅਸੀਂ ਤੇ ਕਲੀਅਰ ਸੀਗਾ ਕਿ ਉਹਨਾਂ ਨੇ ਸਾਡੇ ਨੂੰ ਹਾਂ ਕਰ ਦਿੱਤੀ। ਅਸੀਂ ਗੱਡੀ ਵੀ ਮੰਗਾ ਲਈ, ਪਰ ਗੱਡੀ ਸਾਡੀ ਧੁੱਪੀ ਨਹੀਂ ਸੀ, ਅਸੀਂ ਚੜ੍ਹ ਕੇ ਆਏ ਆ ਉੱਥੋਂ, ਸਾਫ਼ ਨਹੀਂ ਕੀ ਜਿਹੜਾ ਸਾਡਾ ਮਨ ਸੀਗਾ ਉਹ ਫਿਰ ਮੁੜ ਕੇ ਸਾਡੀ ਜ਼ਮੀਰ ਨੇ, ਅਸੀਂ ਆਪ ਤੇ ਗੁਰਮਤਾ ਕੀਤਾ, ਸਾਡੀ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ। ਇੱਥੋਂ ਤੱਕ ਕਿ
ਇਹਦਾ ਮਤਲਬ ਹੈ ਕਿ ਬੇਅਦਬੀ ਕਰਨ ਲਈ ਕੋਈ ਵੀ ਬੰਦਾ ਉੱਥੇ ਜਾ ਕੇ
ਕੋਈ ਵੀ ਬੰਦਾ ਉੱਥੋਂ ਮਹਾਰਾਜ ਪਾਵਨ ਸਰੂਪ ਲੈ ਜਾਏ ਜੀ ਗੱਡੀ 'ਚ ਪਾ ਕੇ, ਇੰਨੀ ਇਹਨਾਂ ਦੀ ਅਣਗਹਿਲੀ ਹੈ, ਇੰਨੀ ਵੱਡੀ ਅਣਗਹਿਲੀ ਆ ਕਿ ਜਿਹੜੀ ਕਿ ਇਹਨਾਂ ਨੇ ਜ਼ਿੰਮੇਵਾਰੀ ਸਮਝੀ ਨਹੀਂ।
ਕੋਈ ਪੁੱਛ ਗਿੱਛ ਨਹੀਂ ਹੈਗੀ
ਫਿਰ
ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਸਮਝਿਆ।
ਆਪੇ ਹੀ ਚੋਰ ਤੇ ਆਪੇ ਹੀ ਮਾਫੀਆਂ, ਪਸ਼ਚਾਤਾਪ ਸਮਾਗਮ ਕਰਤਾ।
ਹੂੰ
ਫਿਰ ਬਾਬਾ ਕਾਲਾ ਸਿੰਘ ਤੇ ਬਾਬਾ ਲੱਖਾ ਸਿੰਘ ਨੂੰ ਇੱਕ ਜ਼ਰੂਰੀ ਬੇਨਤੀ ਆ ਵੀ ਜਦੋਂ ਤੁਸੀਂ ਕਸੂਰ ਨਹੀਂ, ਤੁਸੀਂ ਕਹਿੰਦੇ ਵੀ ਸਾਡਾ ਤਾਂ ਕੋਈ ਕਸੂਰ ਨਹੀਂ,
ਕਿਸੇ ਦੇ ਪੇਸ਼ ਥੋੜਾ ਆਇਆ
ਹਾਂ,
ਫਿਰ ਮਾਫੀ ਕਾਹਦੀ? ਮਾਫੀ ਤਾਂ ਬਾਬਾ ਗੁਰਜੀਤ ਸਿੰਘ ਜਿਹੜਾ ਕਹਿੰਦੇ ਆ ਉਹ ਮੰਗੇ।
ਪਛਤਾਵਾ।
ਹੂੰ
ਤੇ ਫਿਰ ਜੇ ਉਹ ਮੰਨ ਲਓ ਤੁਸੀਂ ਮਾਫੀ ਮੰਗ ਲਈ, ਫਿਰ ਬਾਬਾ ਕਾਲਾ ਸਿੰਘ ਤੇ ਬਾਬਾ ਲੱਖਾ ਸਿੰਘ ਆਉਣ ਉੱਥੇ ਜਿੱਥੇ FIR ਆ, ਤੇ ਨਹੀਂ FIR ਆ ਜਿੱਥੇ, ਉੱਥੇ ਆਉਣ ਤੇ ਕਹਿਣ ਵੀ ਗੁਰਜੀਤ ਸਿੰਘ ਦੋਸ਼ੀ ਆ ਜੀ, ਇਹ ਤੇ ਬਣਦੀ ਕਾਰਵਾਈ ਕਰੋ।
ਜ਼ਿੰਮੇਵਾਰੀ ਗੁਰਜੀਤ ਸਿੰਘ ਨੂੰ ਦੇ ਦੇਣ, ਡੇਰੇ ਦੇ
ਤੇ ਜੇ ਤੁਸੀਂ ਮੁਖੀ ਇਹ ਖਵਾਉਂਦੇ ਆ, ਨਾਨਕਸਰ ਸੰਪਰਦਾ ਦੇ ਮੁਖੀ ਇਹ ਆ, ਜੇ ਉਹ ਸੰਪਰਦਾ ਦੇ ਮੁਖੀ ਕਹਿ ਦੇਣ ਅਸੀਂ ਮੁਖੀ ਨਹੀਂ ਗੇ, ਕੁਛ ਨਹੀਂ, ਤੇ ਜੇ ਕੋਈ ਐਡੀ ਗੱਲ ਹੋ ਗਈ ਆ, ਜੇ ਮੰਨ ਲਓ ਇੱਕ ਦੂਜਾ ਦੂਜੇ ਤੇ ਤੀਜਾ ਮੁੜ ਕੇ ਇਦਾਂ ਦੀਆਂ ਗੱਲਾਂ ਕਰੀ ਜਾਂਦੇ, ਇਹ ਗੱਲਾਂ ਕੋਈ ਗੁਰੂ ਸਾਹਿਬ ਦੀ ਗੱਲ ਆ, ਗੁਰੂ ਗ੍ਰੰਥ ਸਾਹਿਬ ਦੀ ਗੱਲ ਆ, ਕੋਈ ਨਿੱਕੀ ਗੱਲ ਨਹੀਂ ਗੀ ਵੀ ਦੂਜੇ ਤੇ ਪਾ ਦਿਓ, ਮੈਂ ਸਰੂਪ ਸਿੰਘ ਦੇ ਪਾ ਦਿਆਂ ਜਾਂ ਮੈਂ ਦੂਜੇ ਸਿੰਘ ਤੇ ਪਾ ਦਿਆਂ।
ਹੂੰ ਇੱਕ ਚੀਜ਼ ਹੋਰ ਹੁੰਦੀ ਹੈ ਕਿ ਮਾਫੀਨਾਮੇ ਤੋਂ ਬਾਅਦ ਮਾਫੀ ਵੀ ਪ੍ਰਵਾਨ ਹੋ ਜਾਂਦੀ ਹੈ।
ਆਪ ਹੀ ਲੈ ਲਈ ਜੀ, ਉਹ ਆਪ ਹੀ ਮਾਫੀ।
ਨਹੀਂ, ਮਾਫੀ ਤੇ ਪ੍ਰਵਾਨ ਹੋ ਜਾਂਦੀ ਆ। ਇਹ ਪੰਥ ਦੀ ਕਚਹਿਰੀ 'ਚ ਮਸਲਾ ਵੇਖੋ, ਇਹ ਗੁਰੂ ਗ੍ਰੰਥ ਸਾਹਿਬ ਦਾ ਮਸਲਾ, ਸਾਡਾ ਇਕੱਲਿਆਂ ਦਾ ਮਸਲਾ ਨਹੀਂਗਾ।
ਹੂੰ
ਇਹ ਪੰਥ ਦੀ ਕਚਹਿਰੀ ਦੇ ਵਿੱਚ ਆ, ਜਾਂ ਤਾਂ ਸੰਤੁਸ਼ਟੀ ਪੰਥ ਦੀ ਹੋ ਜਾਂਦੀ ਆ।
ਹੂੰ
ਅਜੇ ਤੇ ਹੁਣ ਘਰੇ ਬੈਠੇ ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ, ਆਪੇ ਗਲਤੀ ਕਰ ਲਈ, ਆਪੇ ਹੀ ਹੁਣ ਮਾਫੀ ਮੰਗੀ ਜਾਂਦੇ ਆ, ਕਿਸੇ ਦੇ ਨਾਲ ਕੋਈ ਸੰਪਰਕ ਨਹੀਂ।
ਤੇਰੇ ਪੇਸ਼ ਤੇ ਹੋਏ
ਜਿਹੜੇ ਹਿਸਾਬ ਨਾਲ ਉਹ ਸੰਪਰਕ ਕਰਨਾ ਚਾਹੁੰਦੇ ਆ, ਉਹ ਹਿਸਾਬ ਦੇ ਨਾਲ ਅਸੀਂ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਆ ਕਿ ਕਮ ਸੇ ਕਮ ਸੰਗਤ ਦੀ ਹਾਜ਼ਰੀ ਦੇ ਵਿੱਚ ਹੋਵੇ, ਕਿਸੇ ਗੁਰੂ ਘਰ ਬਹਿ ਕੇ ਹੋਵੇ, ਉੱਥੇ ਮੀਡੀਆ ਹੋਵੇ, ਉੱਥੇ ਪੁਲਿਸ ਅਫਸਰ ਹੋਣ ਦੋ ਚਾਰ, ਸਾਰੇ ਸੰਗਤ ਦੇ ਸਾਹਮਣੇ ਗੱਲ ਹੋਵੇ ਤੇ ਉਹ ਆਪਣੀਆਂ ਗੱਲਾਂ ਰੱਖਣ, ਅਸੀਂ ਉਹਨਾਂ ਨੂੰ ਆਪਣੀਆਂ ਗੱਲਾਂ ਰੱਖਾਂਗੇ, ਕੋਈ ਉੱਥੇ ਸਾਡਾ ਵਾਦ ਵਿਵਾਦ ਨਹੀਂ। ਉਹ ਸੰਤੁਸ਼ਟੀ ਕਰਵਾ ਦੇਣ, ਸੰਗਤ ਦੀ ਸੰਤੁਸ਼ਟੀ ਕਰਾਉਣ ਤੇ ਠੀਕ ਹੈ ਜੀ, ਜੇ ਮਾਫੀ ਆ ਤੇ ਮਾਫੀ ਦੇ, ਕੋਈ ਗੱਲ
ਬੈਠਣ ਤੇ ਇਹ ਵੀ ਗੱਲ ਹੋ ਜਾਂਦੀ ਕਿ satkar committee ਵਾਲੇ ਥੋੜੇ ਗਰਮ ਚੱਲਦੇ ਆ।
ਬਿਲਕੁਲ ਗਰਮ ਤੇ ਹੁਣ ਦੱਸੋ, ਅਸੀਂ ਜਾ ਕੇ ਇਹਨਾਂ ਨੂੰ ਹੱਥ ਜੋੜੇ, ਹੁਣ ਜੋ ਮਰਜ਼ੀ ਗਰਮ ਆਖੀ ਜਾਣ, ਕੀ ਕਰੀਏ ਉੱਥੇ? ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਗੁਰੂ ਆ, ਇਹਨਾਂ ਨੂੰ ਪਤਾ, ਲੋਕਾਂ ਨੂੰ ਨੀਗਾ, ਇਹਨਾਂ ਇਤਿਹਾਸ ਨਹੀਂ ਪੜਿਆ। ਅੱਜ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਕਿੰਨਾ ਸਤਿਕਾਰ ਕੀਤਾ ਗੁਰੂ ਸਾਹਿਬ ਦਾ, ਕੀ ਇਹਨਾਂ ਲੋਕਾਂ ਨੂੰ ਨਹੀਂ ਪਤਾ ਕਿ ਗੁਰੂ ਗ੍ਰੰਥ ਸਾਹਿਬ ਜਦੋਂ ਮਹਾਰਾਜ ਸਾਹਿਬ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਪੋਥੀਆਂ ਲੈ ਕੇ ਆਏ, ਉਹਨਾਂ ਨੇ ਕਿਸ ਤਰ੍ਹਾਂ ਲਿਆਂਦੀਆਂ ਸੀ? ਇਹਨਾਂ ਵਾਂਗੂ ਥੋੜਾ ਕੀਤਾ।
ਗਏ ਉਸ ਚੀਜ਼ ਦਾ ਕਦੋਂ ਤੱਕ ਕਲੀਅਰ ਕਰੋਗੇ?
ਜਿਹੜਾ ਪਾਵਨ ਸਰੂਪ ਜਿੱਥੇ ਜਿੱਥੇ ਗਏ ਆ ਉਹਨੂੰ ਤਾਂ ਸਮਾਂ ਲੱਗੂਗਾ, ਉਹਦੇ ਤੇ ਸਾਡੇ ਸਿੰਘ ਲੱਗੇ ਆ ਤੇ ਪ੍ਰਸ਼ਾਸਨ ਨੂੰ ਵੀ ਅੱਜ ਅਸੀਂ ਜਾ
ਪ੍ਰਸ਼ਾਸਨ ਦੇ ਮਸਲਾ ਜਿਹੜਾ ਪ੍ਰਸ਼ਾਸਨ ਦੇ ਦਬਾਅ ਬਣਾ ਕੇ ਸਾਹਮਣੇ ਲਿਆਇਆ ਜਾਣਾ।
ਨਹੀਂ, ਅਜੇ ਕੁਝ ਨਹੀਂ ਕੀਤਾ ਇਹਨਾਂ ਨੇ।
ਉਹ ਤਾਂ ਖਾਨਾ FIR ਖਾਨਾ ਪੂਰਤੀ ਆ, ਪੁਲਿਸ ਵੀ ਆ ਜਿਹੜੀ ਇਹਨਾਂ ਦੇ ਦਬਾਅ ਆ, ਉਹਦਾ ਕਰਕੇ ਜਿਹੜੀ ਅਜੇ ਗੱਡੀਆਂ ਤੇ ਗੱਡੀਆਂ ਦੇ ਨਾਂ ਨੰਬਰ ਪੈ ਗਏ, ਸਭ ਕੁਝ ਹੋ ਗਿਆ, ਪਰ ਅਜੇ ਕੁਝ ਨਹੀਂ ਕੀਤਾਗਾ। ਦੂਜੀ ਗੱਲ ਇੱਕ ਹੋਰ ਆ ਵੀ ਜਿਹੜੇ ਇਹ ਬਾਬੇ ਆ, ਇਹ ਇੱਕ ਚੀਜ਼ ਜਿਹੜੀ ਨਾਨਕਸਰ ਦੀ ਸੰਗਤ ਆ, ਸ਼ਰਧਾਲੂ ਆ, ਉਹਨਾਂ ਦੇ ਵਿੱਚ ਇੱਕ ਗੱਲ ਜ਼ਿਆਦਾਤਰ ਕਰ ਰਹੇ ਆ ਜੀ, ਇਹ ਜਿਹੜੇ ਆ ਨਾ ਨਿੰਦਕ ਆ, ਜਿਹੜੇ ਬੰਦੇ ਇੱਥੇ ਆਏ ਸੀ ਇਹ ਨਿੰਦਕ ਆ, ਇਹ ਮਸ਼ੀਨਰੀ ਆ, ਸਾਡੇ 'ਚ ਕੋਈ ਸਿੰਘ ਮਸ਼ੀਨਰੀ ਨਹੀਂ। ਠੀਕ ਆ ਜੀ। ਆਪਦੀ ਸੰਗਤ ਨੂੰ ਆਪਦੀ ਉਹ ਗੱਲ ਜਿਹੜਾ ਪਾਪ ਕੀਤਾ ਉਹ ਲੁਕਾਉਣ ਦੀ ਬਾਬਤ ਐਦਾਂ ਦੀਆਂ ਗੱਲਾਂ ਕਰੀ ਜਾਂਦੇ ਆ ਜੀ, ਇਹ ਤਾਂ ਮਸ਼ੀਨਰੀ ਰੌਲਾ ਪਾਉਂਦੇ ਆ, ਇਹ ਨਿੰਦਕ ਆ। ਮੈਨੂੰ ਇਹ ਦੱਸੋ ਵੀ ਗਲਤੀਆਂ ਤੁਸੀਂ ਕੀਤੀਆਂ, ਤੁਸੀਂ ਹੁਣ ਪਰਦੇ ਪਾਉਣ ਦੇ ਮਾਰੇ ਐਦਾਂ ਦਾ ਕੁਫਰ ਨਾ ਤੋਲੋ, ਸਾਡੀ ਬੇਨਤੀ ਆ। ਜਿਹੜੀ ਗੱਲ ਆ, ਜਿਹੜੀ ਗਲਤੀ ਕੀਤੀ, ਤੁਸੀਂ ਗਲਤੀਆਂ ਮੰਨਣੀਆਂ ਤੇ ਕਰੋ ਸੰਗਤ ਦਾ ਇਕੱਠ, ਸੰਗਤ ਦੇ ਵਿੱਚ ਦੱਸੋ ਵੀ ਹਕੀਕਤ ਕੀ, ਅਸੀਂ ਦੱਸਾਂਗੇ ਵੀ ਆਹ ਅਜੇ ਕੁਝ ਵੀਡੀਓ ਜਿਹੜੀਆਂ ਉਹ ਪਾਈਆਂ ਵੀ ਨਹੀਂ ਗਈਆਂ ਹੈਗੀਆਂ।
ਹਾਂਜੀ।
ਬਿਲਕੁਲ ਜੀ।
ਜਿਹੜੀ ਹੈਗੀ ਆ ਨਾ ਗੱਲ ਜਿਹੜੀ ਉਹ ਸਾਡੇ ਤੇ ਥੋਪ ਰਹੇ ਆ, ਜਿਵੇਂ ਮਸ਼ੀਨਰੀ ਆ ਜਾਂ ਟਕਸਾਲੀ ਆ ਜਾਂ ਇਹ ਵੇਖੋ ਜੀ, ਪਹਿਲਾਂ ਵਾ ਆਪਾਂ ਸਾਰੇ ਗੁਰੂ ਕੇ ਸਿੱਖ, ਭਾਵੇਂ ਕਿਸੇ ਵੀ ਕੋਈ ਜਥੇਬੰਦੀ ਜਿਆ, ਭਾਵੇਂ ਕਿਤੇੋਂ ਕੋਈ ਪੜਿਆ, ਅਸੀਂ ਗੁਰੂ ਦੇ ਸਿੱਖ ਆ, ਗੁਰੂ ਗ੍ਰੰਥ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਸਿੱਖ ਆ। ਇਹ ਸਾਡੇ ਨਾਲ ਕੋਈ ਵੀ ਜਾ ਸਕਦਾ, ਪਰ ਗੁਰੂ ਦੀ ਗੱਲ ਕਰੂਗਾ। ਜੇ ਮੰਨ ਲਓ ਇਹ ਜ਼ਿਆਦਾ ਵਧੀਆ ਗੁਰੂ ਦੀ ਗੱਲ ਕਰ ਸਕਦੇ ਆ, ਮਰਜ਼ਾਦਾ ਲਾਗੂ ਕਰ ਸਕਦੇ ਆ, ਕਿਉਂ ਆ ਮਸਲਾ ਉੱਠਦਾ? ਜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਸਮਝਿਆ ਹੁੰਦਾ ਤੇ ਆ ਇੱਥੋਂ ਤੱਕ ਤੇ ਨੌਬਤ ਨਹੀਂ ਸੀ ਆਉਣੀ। ਇਹ ਗੁਰੂ ਸਾਹਿਬ ਆਪ ਕਰਦੇ, ਅਸੀਂ ਕੁਝ ਨਹੀਂ ਕਰਨ ਜੋਗੇ। ਇਹ ਗੁਰੂ ਨੇ ਆਪ ਵਰਤਾਰਾ ਵਰਤਾਇਆ, ਕਿਉਂਕਿ ਇਹ ਆਪਸ ਵਿੱਚ ਆਪਣੀ ਈਰਖਾ ਕਰ ਕਰਕੇ ਇਹਨਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਸਮਝਿਆ। ਇਹ ਗੁਰੂ ਸਾਹਿਬ ਨੇ ਆਪ ਵਰਤਾਰਾ ਵਰਤਾਇਆ। ਉਹ ਜਾਂ ਜਿਨ੍ਹਾਂ ਸਿੰਘਾਂ ਨੇ ਜਿਹੜੇ ਸੇਵਾ ਕਰਨ ਵਾਲੇ ਉੱਥੇ ਲੰਗਰ 'ਚ ਸੇਵਾ ਕਰਨ ਵਾਲੇ ਆ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ, ਉਹਦੇ ਸਿਰੋਂ ਵੀ ਮੋਨੇ ਆ। ਇਹ ਤੇ ਮਰਜ਼ਾਦਾ ਬੜੀ ਰੱਖਦੇ ਆ, ਅਸੀਂ ਤਾਂ ਮੂੰਹ ਬੰਨ੍ਹ ਕੇ ਪਾਠ ਵੀ ਕਰਦੇ ਆ ਗੁਰੂ ਗ੍ਰੰਥ ਸਾਹਿਬ ਨੂੰ, ਮੰਨ ਲਓ ਕਿੰਨੀ ਸੇਵਾ ਕਰਦੇ ਆ, ਅਸੀਂ ਲੋਕਾਂ 'ਚ ਵਿਖਾਉਣੇ ਵੀ ਆ, ਪਰ ਉਹ ਜਿਹੜੇ ਗੁਰੂ ਗ੍ਰੰਥ ਸਾਹਿਬ ਹੁਣ ਸੇਵਾ ਉਹਨਾਂ ਦੀ ਮੰਨੀ ਜਾਊ।
ਉਹਨਾਂ ਨੂੰ ਵੇਖਾਂਗੇ ਵੀ ਉਹਨਾਂ ਵਾਕਿਆ ਹੀ ਹਾਜ਼ਰ ਨਾਜ਼ਰ ਗੁਰੂ ਸਮਝਿਆ, ਜਿਹੜੇ ਉੱਥੇ ਲੰਗਰ ਦੀ ਬਾਲਟੀ ਵਰਤਾ ਰਹੇ ਸੀ, ਜਿਹੜੇ ਸਿਰੋਂ ਵੀ ਮੋਨੇ ਅੰਮ੍ਰਿਤਧਾਰੀ ਵੀ ਨਹੀਂ, ਉਹਨਾਂ ਸਮਝਿਆ ਵੀ ਨਹੀਂ ਇਹ ਆ ਗਲਤ ਗੱਲ ਆ, ਗੁਰੂ ਸਾਹਿਬ ਦਾ ਅਪਮਾਨ ਹੁੰਦਾ। ਉਹਨਾਂ ਨੇ ਉਹ ਆਵਾਜ਼ ਉਠਾਈ, ਆਵਾਜ਼ ਉਠਾਉਣ ਦੇ ਬਾਅਦ ਇਹਨਾਂ ਨੇ ਉਹਨਾਂ ਨੂੰ ਦਬਕੇ ਮਾਰੇ, ਇੱਥੋਂ ਤੱਕ ਗੰਦੀਆਂ ਗਾਲਾਂ ਕੱਢੀਆਂ ਗਈਆਂ ਉਹਨਾਂ ਨੂੰ। ਫਿਰ ਉਦੋਂ ਬਾਅਦ ਉਹਨਾਂ ਸਾਡੇ ਨਾਲ ਸੰਪਰਕ ਕੀਤਾ, ਅਸੀਂ ਇੱਥੇ ਆਏ ਆ, ਜਦੋਂ ਸਾਡੇ ਨਾਲ ਉੱਚਾ ਨੀਵਾਂ ਬੋਲੇ। ਨਹੀਂ ਨਹੀਂ ਯਾਰ ਭਾਜੀ, ਫੇਰ ਕੀ ਆ, ਇਹ ਸਾਰੇ ਬਣਾਉਂਦੇ, ਉਹ ਤੁਹਾਡੇ ਨਾਲ ਦੇ ਸਿੰਘ ਬਣਾਉਂਦੇ ਬਾਬਾ ਜੀ, ਸਾਰੇ ਬਣਾਉਂਦੇ, ਕੋਈ ਬਣੀ ਜਾਣੀਆਂ ਬਾਬਾ ਜੀ, ਓਹੋ ਬਾਬਾ ਜੀ, ਉਹ ਸ਼ਾਂਤੀ ਰੱਖੋ, ਅਸੀਂ ਤਾਂ ਭਰਾਵਾ ਹੱਥ ਬੰਨ੍ਹਦੇ ਆ ਤੁਹਾਡੇ ਮੂਹਰੇ।
ਸਾਡੇ ਨਾਲ ਵੀ ਇਹ ਘਟਨਾਕ੍ਰਮ ਹੋਇਆ ਬਕਾਇਦਾ।
ਸਾਡੇ ਨਾਲ ਇਹਨਾਂ ਨੇ ਵੱਧ ਤੱਤੇ ਠੰਡੇ ਹੋਏ। ਅਸੀਂ ਉੱਥੇ ਟਾਈਮ ਜੇ ਅਸੀਂ ਮਨਾ ਕੇ ਇਹਨਾਂ ਨੂੰ, ਅਸੀਂ ਨਹੀਂ ਹਾਂ ਚਾਹੁੰਦੇ ਇਹਨਾਂ ਦੀ ਕੋਈ ਵੀਡੀਓ ਵਾਇਰਲ ਕਰਨੀ, ਅਸੀਂ ਨਹੀਂ ਹਾਂ ਚਾਹੁੰਦੇ ਵੀ ਇਹ ਇਹੋ ਜਿਹਾ ਮਸਲਾ ਵੱਡਾ ਬਣੇ, ਕਿਉਂਕਿ ਅਸੀਂ ਗੁਰੂ ਸਾਹਿਬ ਦੀ ਗੱਲ ਆ, ਉਹ ਵੀ ਸਾਡੇ ਸਿੱਖ ਭਰਾ ਵਾ, ਜੇ ਕੋਈ ਮੰਨ ਲਓ ਭੁੱਲਿਆ ਵਾ ਤੇ ਅਸੀਂ ਇਹੋ ਜਿਹੀ ਨਹੀਂ ਵੀ ਕਿਸੇ ਦੀ ਮਿੱਟੀ ਪਲੀਤ ਕਰਨੀ ਆ, ਝੱਗਾ ਚੁੱਕਾਂਗੇ ਤੇ ਢਿੱਡ ਤੇ ਸਾਡਾ ਨੰਗਾ ਹੋਣਾ। ਅਸੀਂ ਨਹੀਂ ਹਾਂ ਚਾਹੁੰਦੇ, ਪਰ ਸਾਡੀ ਮਜਬੂਰੀ ਬਣ ਗਈ ਵੀ ਜਦੋਂ ਅਸੀਂ ਜੇ ਅਸੀਂ ਡਰਾਈਵਰ ਨੂੰ ਹੱਥ ਜੋੜ ਕੇ ਆਖਿਆ ਵੀ ਭਾਈ ਸਾਹਿਬ ਜੋੜਾ ਲਾ ਲਓ ਤੁਸੀਂ, ਉਹਨੇ ਸਾਡੇ ਸਿੰਘ ਨੂੰ ਗਾੜੀਆਂ ਕਿਹਾ ਮੈਂ ਜਾ ਜਿੱਥੇ ਮਰਜ਼ੀ ਜੋੜ ਲਾ ਲਾ, ਮੈਂ ਲਾਉਣਾ, ਮੈਂ ਪਾ ਕੇ ਜਾਣਾ ਹੀ, ਖੜਨੀ ਪਾ ਕੇ ਗੱਡੀ, ਡੱਕ ਲਾ ਜਿੱਥੇ ਡੱਕਿਆ ਜਾਂਦਾ। ਫਿਰ ਇਹ ਸਾਡੇ ਜਦੋਂ ਗਲ ਪੈਣ ਲੱਗੇ ਆ, ਫਿਰ ਅਸੀਂ ਆਸ ਸਿੰਘ ਨੇ ਸਾਡੇ ਨੇ ਆਵਾਜ਼ ਮਾਰੀ, ਇਹਨੇ ਆਖਿਆ ਵੀ ਆ ਜਾਓ ਇੱਥੇ ਕੋਈ ਗੱਲ ਨਹੀਂ ਕਰਨੀ, ਹੁਣ ਛੱਡ ਦੋ, ਹੁਣ ਸਿਰੋਂ ਪਾਣੀ ਲੰਘ ਗਿਆ, ਹੁਣ ਆਪਾਂ ਆ ਜਾਈਏ ਇੱਥੋਂ। ਅਸੀਂ ਉੱਥੋਂ ਆਏ ਆ, ਆਣ ਕੇ ਅਸੀਂ ਬਾਹਰ ਆਪਣੀਆਂ ਗੱਡੀਆਂ ਦਾ ਉਹਦਾ ਤਿਆਰ ਕੀਤੀਆਂ, ਤਿਆਰ ਕਰਕੇ ਅਸੀਂ ਆਪਣੀਆਂ ਗੱਡੀਆਂ ਫਿਰ ਅਸੀਂ ਗਾੜੀ ਗੱਡੀਆਂ ਲਾਈਆਂ। ਉਹਨੇ ਚ ਨੂੰ ਇਹ ਪੁਲਿਸ ਪੈਰਟ ਦੀ ਜਿਹੜੀ ਗੱਡੀ ਆ ਉਹ ਇਹਨਾਂ ਨੇ ਗਾੜੀ ਲਾ ਲਈ ਆ, ਮਗਰੇ ਇਹਨਾਂ ਨੇ ਉਹ ਗੱਡੀਆਂ ਤੋਰ ਲਈਆਂ। ਜਦੋਂ ਗਾਰਡਲੇ ਬੰਨੇ ਵੇਖੋ ਗੁਰੂ ਜਦੋਂ ਵਰਤਾਰਾ ਵਰਤਾਉਂਦਾ, ਗਾਰਡਲੇ ਬੰਨੇ ਫਾਟਕ ਬੰਦ ਹੋ ਗਿਆ। ਜੇ ਫਾਟਕ ਨਾ ਬੰਦ ਹੁੰਦਾ ਤੇ ਸਾਡੇ ਕੋਲ ਇਹ ਨਹੀਂ ਇਹਨਾਂ ਨੇ ਸਾਨੂੰ ਮਿਲਣਾ ਉੱਥੇ।
ਤੁਸੀਂ ਉੱਥੇ ਫਾਟਕਾਂ ਤੇ ਵੀਡੀਓ ਬਣਾਈ ਆ?
ਹਾਂ, ਜਦੋਂ ਫਾਟਕਾਂ ਤੇ ਬੰਦ ਕਰ ਲਿਆ, ਫਾਟਕ ਬੰਦ ਹੋ ਗਿਆ। ਫਾਟਕ ਵੀ ਉਹ ਜਿਹੜਾ ਪੁਲਿਸ ਅਫਸਰ ਉਹ ਆਂਦਾ ਇਹਨਾਂ ਨੇ 20 ਮਿੰਟ ਪਹਿਲਾਂ ਬੰਦ ਕਰਤਾ। ਅਸੀਂ ਆਨੇ ਵੀ ਇਹ ਗੁਰੂ ਨੇ ਵਰਤਾਰਾ ਵਰਤਾਇਆ। ਜਦੋਂ ਉੱਥੇ ਫਾਟਕ ਬੰਦ ਹੋ ਜਾਂਦਾ, ਅਸੀਂ ਉੱਥੇ ਸਾਰੇ ਜਣੇ ਇਕੱਠੇ ਹੋ ਜਾਂਦੇ ਆ।
ਅੱਛਾ,
ਫਿਰ ਅਸੀਂ ਉਹ ਵੀ ਵੀਡੀਓ ਪਹਿਲਾਂ ਵੀਡੀਓ ਇਹਨਾਂ ਦੀਆਂ ਸਾਰੀਆਂ ਬਣਾ ਲਈਆਂ, ਸਾਰੇ ਪ੍ਰੂਫ ਆ ਸਾਡੇ ਕੋਲ।
ਕਿੱਥੋਂ ਦਾ ਫਾਟਕ ਸੀਗਾ?
ਉਹ ਫਾਟਕ ਆ ਜਿਹੜਾ ਨਾਨਕਸਰ ਦਾ ਉਰਲੇ ਬੰਨੇ ਛੋਟੀ ਸੜਕ ਜਾਂਦੀ ਹੈ।
ਨਾਨਕਸਰ ਦਾ ਹੀ ਆ।
ਅੱਛਾ,
ਉੱਥੇ ਜਦੋਂ ਮੁੜ ਕੇ ਕੱਲੀ ਕੱਲੀ ਗੱਡੀ ਦੀ ਵੀਡੀਓ ਬਣਾਈ ਆ, ਉੱਥੇ ਵਿੱਚ ਇਹ ਇੱਕ ਮੋਨਾ ਬੰਦਾ ਇੱਕ ਗੱਡੀ 'ਚ ਬੈਠਾ ਮਗਰ ਮਾਰੇ ਪਰਮ ਪਾਵਨ ਸੂ।
ਜਿਹੜੀਆਂ ਤੁਸੀਂ ਜੁੱਤੀਆਂ ਕੱਢ ਰਹੇ ਦੀ ਵੀਡੀਓ ਵਿਖਾ ਰਹੇ ਸੀ, ਉਹ ਉੱਥੇ ਸੀ ਅੰਦਰ?
ਹਾਂਜੀ ਹਾਂਜੀ ਹਾਂਜੀ, ਨਹੀਂ ਉਹ ਅੰਦਰ ਦੀ ਆ।
ਨਹੀਂ ਨਹੀਂ, ਉਹ ਅੰਦਰ ਨਹੀਂ ਆਈ, ਅੰਦਰ ਦੇ ਮਿਆਂ ਦਰਬਾਰ।
ਇੱਕ ਥਾਂ ਤੇ ਦੋ ਦੋ ਬੰਦੇ ਵੀ ਗੱਡੀ 'ਚ ਹੈਗੇ ਆ, ਪਰ ਬੈਠੇ ਕਿੱਦਾਂ? ਮਹਾਰਾਜ ਨੂੰ ਇੱਕ ਬੰਦਾ ਚੌਰ ਕਰ ਰਿਹਾ, ਉਹ ਪੈਰਾਂ ਭਾਰ ਸੀਟ ਤੇ ਬੈਠਾ ਕਨੈਕਟਰ ਵਾਲੀ ਤੇ, ਜਿਵੇਂ ਪੈਰਾਂ ਭਾਰ ਆਪਾਂ ਬੈਠੇ ਤੇ ਐ ਪਿੱਛੇ ਨੂੰ।
ਇੱਕ ਦੋ ਚੌਰ ਕਰ ਰਹੇ ਨਹੀਂ ਕਰਦੇ ਚੌਰ।
ਉਹ ਤੁਸੀਂ ਦੱਸੋ ਵੀ ਇਹ ਕਿੱਡੀਆਂ ਜਿਹੜੀਆਂ।
ਉਹ ਵੀ ਤਾਂ ਇਸ ਤਰ੍ਹਾਂ ਕਰ ਰਿਹਾ ਸੀ ਕਿਉਂਕਿ ਆਪਾਂ ਅਸੀਂ ਮੌਕੇ ਤੇ ਪੁਲਿਸ ਨੂੰ ਜਾਂ ਸੇਵਾਦਾਰ
ਹਾਂ।
ਉਦੋਂ ਬਾਅਦ ਅਸੀਂ ਪੁਲਿਸ ਨੂੰ, ਜਿਹੜੀ ਉੱਥੇ ਮੌਕੇ ਤੇ ਪੁਲਿਸ ਆ, ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਇਹਨਾਂ ਨੂੰ ਡੱਕ ਕੇ ਆਹ ਗੱਲ ਪੁੱਛਣੀ ਆ
ਵੇਖਣ ਮੌਕਾ ਵਿਖਾਉਣਾ।
ਜੀ
ਤੇ ਇਹ ਨਾ ਹੋਵੇ ਵੀ ਤੁਹਾਡਾ ਸਾਡਾ ਕੋਈ ਵਾਦ ਵਿਵਾਦ ਨਹੀਂਗਾ ਤੇ ਅਸੀਂ ਇਹਨਾਂ ਨੂੰ ਰੋਕਣਾ ਵਾ, ਕਿਉਂਕਿ ਗੁਰੂ ਸਾਹਿਬ ਦਾ ਮਸਲਾ ਇਹ।
ਜੀ ਜੀ,
ਉੱਥੇ ਤੇ ਇਹਨਾਂ ਨੇ ਸਾਨੂੰ ਨਹੀਂ ਰੋਕਣ ਦਿੱਤਾ, ਉੱਥੇ ਇਹ ਜ਼ਿਆਦਾ ਜਣੇ ਸਾਡੇ ਗਲ ਪੈਣ ਨੂੰ ਫਿਰਦੇ ਆ। ਤੇ ਤਾਂ ਕਰਕੇ ਜਦੋਂ ਉੱਥੇ ਅਸੀਂ ਆਣ ਕੇ ਰੋਕਿਆ ਇਹਨਾਂ ਨੂੰ, ਤੇ ਮੁੜ ਕੇ ਪ੍ਰਸ਼ਾਸਨ ਨੇ ਉੱਥੇ SHO ਆ ਗਿਆ, DSP ਆ ਗਿਆ, ਇਹਨਾਂ ਨੇ ਪੁਲਿਸ ਪ੍ਰਸ਼ਾਸਨ ਬੁਲਾ ਕੇ ਤੇ ਸਾਡੀਆਂ ਗੱਡੀਆਂ ਤੇ ਗਾੜੀ ਗੱਡੀਆਂ ਪੁਲਿਸ ਨੇ ਲਾ ਲਈਆਂ। ਸਾਡੀਆਂ ਗੱਡੀਆਂ ਰੋਕ ਕੇ ਤੇ ਇਹਨਾਂ ਨੂੰ ਮੁੜ ਕੇ ਇਹ ਨਿਕਲ ਗਏ। ਤਿੰਨ ਚਾਰ ਗੱਡੀਆਂ ਜਿਹੜੀਆਂ ਪੁਲਿਸ ਦੇ ਸਾਹਮਣੇ ਆਈਆਂ, ਫਿਰ ਵੀ ਪੁਲਿਸ ਅਫਸਰ ਵਿੱਚ ਇੱਕ ਦੋ ਬਹੁਤ ਚੰਗੇ ਸੀ ਜਿਹੜੇ ਗੁਰੂ ਸਾਹਿਬ ਦੇ ਭਾਵਨਾ ਰੱਖਣ ਵਾਲੇ ਸੀ। ਉਹਨਾਂ ਨੇ ਆਖਿਆ ਮੈਂ ਅੱਖੀਂ ਵੇਖ ਲਿਆ ਸਾਰਾ ਕੁਝ, ਤੁਸੀਂ ਸੱਚੇ ਜੇ, ਇਹ ਗਲਤ ਆ, ਤੇ ਆ ਜਾਓ ਹੁਣ ਇੱਥੇ ਵਾਦ ਵਿਵਾਦ ਨਹੀਂ ਕਰਨਾ, ਇਹਨਾਂ ਨੇ ਮਗਰ ਨਹੀਂ ਗਾ ਜਾਣ ਦੇਣਾ ਤੁਹਾਨੂੰ। ਅਸੀਂ ਉਹਨਾਂ ਸਾਨੂੰ ਅਸੀਂ ਨੇ ਤੇ ਪਾਵਨ ਸਰੂਪਾਂ ਦੀ ਕਲੀਅਰ ਕਰ ਲੈਣੀ ਵੀ ਕਿੱਥੇ ਜਾ ਕੇ ਬਿਰਾਜਮਾਨ ਕਰਦੇ ਆ।
ਪਰ ਉਹਨਾਂ ਸਾਨੂੰ ਜਾਣ ਨਹੀਂ ਦਿੱਤਾ। ਅਸੀਂ ਮੁੜ ਕੇ ਸਾਨੂੰ ਉਹ ਥਾਣੇ ਆਖਣ ਲੱਗੇ, ਅਸੀਂ ਉੱਥੇ ਚਲੇ ਗਏ ਤੇ ਉੱਥੇ ਉਹਨਾਂ ਨੇ ਸਾਡੇ ਬਿਆਨ ਬੂਨ ਲਿਖੇ ਤੇ ਗਾੜੀ ਸਾਹਿਬ ਉਹ ਜਿਹੜਾ ਉਹ
ਜੀ ਜੀ ਬਿਲਕੁਲ, ਪਿਛਲੇ ਦਿਨ ਨਾਨਕਸਰ ਸਾਹਿਬ ਤੋਂ ਇੱਕ ਜਿਹੜੀ ਆ ਵੀਡੀਓ ਸਾਹਮਣੇ ਆਉਂਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਾਣ ਦੇ ਲਈ ਨਿਰਾਦਰ ਹੋਇਆ, ਜਿਹੜਾ ਕਿ ਘੱਟ ਗਿਣਤੀ ਦੇ ਵਿੱਚ ਸਿੰਘ ਸੀਗੇ ਜਿਹੜੇ, ਜਿਹੜਾ ਗੁਰੂ ਪਾਤਸ਼ਾਹ ਦਾ ਬਣਦਾ ਸਤਿਕਾਰ ਸੀ ਉਹ ਦਿੱਤਾ ਨਹੀਂ ਗਿਆ। ਅਖੰਡ ਪਾਠ ਸਾਹਿਬ ਜਿਹੜੇ ਉੱਥੇ ਸੀ ਸਮਾਪਤੀ ਹੋਈ ਸੀ, ਉਸ ਤੋਂ ਬਾਅਦ ਜਿਹੜੇ ਗੁਰੂ ਪਾਤਸ਼ਾਹ ਦੇ ਸਰੂਪ ਗੱਡੀਆਂ 'ਚ ਰੱਖ ਕੇ ਲੁਧਿਆਣੇ ਵਾਲੀ ਸਾਈਡ ਜਾਂਦੇ ਆ, ਉਸ ਨੂੰ ਲੈ ਕੇ satkar committee ਦੇ ਸਿੰਘਾਂ ਦੇ ਵੱਲੋਂ ਵੀਡੀਓ ਜਨਤਕ ਕੀਤੀ ਜਾਂਦੀ ਤੇ ਇਹਨਾਂ ਦੇ ਵੱਲੋਂ ਅੱਜ ਪੱਖ ਰੱਖਿਆ ਗਿਆ। ਤੇ ਉਸ ਤੋਂ ਬਾਅਦ ਆਪਾਂ ਜਿਹੜੇ nanaksar kaleran ਨਾਲ ਸੰਬੰਧਿਤ ਮੁਖੀ ਹੈਗੇ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਅਸਲ ਦੇ ਵਿੱਚ ਸੱਚ ਕੀ ਹੈਗਾ, ਉਹ ਕੀ ਕਹਿਣਾ ਚਾਹੁੰਦੇ ਜਾਂ ਉਹਨਾਂ ਦਾ ਪੱਖ ਜਿਹੜਾ ਆਪਾਂ ਉਹ ਵੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ।